ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ਰੰਥ ਦੇ ਨੌਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ ਨੌਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਦੇ ਅਧਿਆਇ ਵਿੱਚ ਬਾਲ ਨਾਨਕ ਜੀ ਨੂੰ ਜਨੇਊ ਪਾਉਣ ਦੀ ਰਸਮ ਬਾਰੇ ਜ਼ਿਕਰ ਕੀਤਾ ਗਿਆ ਹੈ ਅਤੇ ਅੱਜ ਦੀ ਕਥਾ ਵਿੱਚ ਬਾਲ ਨਾਨਕ ਜੀ ਪੰਡਤ ਹਰਦਿਆਲ ਅਤੇ ਬਾਕੀ ਸੰਗਤ ਨੂੰ ਜਨੇਊ ਦੀ ਰਸਮ ਬਾਰੇ ਉਪਦੇਸ਼ ਦੇਣਗੇ।
ਅੱਜ ਦੇ ਅਧਿਆਇ ਵਿੱਚ ਬਾਲ ਨਾਨਕ ਜੀ ਜਨੇਊ ਪਾਉਣ ਦੀ ਰਸਮ ਬਾਰੇ ਜ਼ਿਕਰ ਕੀਤਾ ਗਿਆ ਹੈ ਅਤੇ ਅੱਜ ਦੀ ਕਥਾ ਵਿੱਚ ਬਾਲ ਨਾਨਕ ਜੀ ਪੰਡਤ ਹਰਦਿਆਲ ਅਤੇ ਬਾਕੀ ਸੰਗਤ ਜਨੇਊ ਦੀ ਰਸਮ ਬਾਰੇ ਉਪਦੇਸ਼ ਦੇਣਗੇ।
ਬਾਬਾ ਮਹਿਤਾ ਕਾਲੂ ਜੀ ਸੋਚਦੇ ਹਨ ਕਿ ਹੁਣ ਬਾਲ ਨਾਨਕ ਜੀ ਦੇ ਜਨੇਊ ਪਾਉਣ ਦਾ ਸਮਾਂ ਆ ਗਿਆ ਹੈ, ਕਿਉਂਕਿ ਪੁਰਾਤਨ ਰਸਮਾਂ ਅਨੁਸਾਰ ਅੱਠ ਸਾਲ ਦੀ ਉਮਰ ਵਿੱਚ ਜਨੇਊ ਪਾਉਣਾ ਜ਼ਰੂਰੀ ਹੈ ਅਤੇ ਖੱਤਰੀ ਲੋਕ ਗਿਆਰਾਂ ਸਾਲ ਦੀ ਉਮਰ ਵਿੱਚ ਜਨੇਊ ਪਾਉਣ ਦੀ ਰਸਮ ਕਰਦੇ ਸੀ।
ਬਾਬਾ ਮਹਿਤਾ ਕਾਲੂ ਜੀ ਸੋਚਦੇ ਹਨ ਕਿ ਹੁਣ ਬਾਲ ਨਾਨਕ ਜੀ ਦੇ ਜਨੇਊ ਪਾਉਣ ਦਾ ਸਮਾਂ ਆ ਗਿਆ ਹੈ, ਕਿਉਂਕਿ ਪੁਰਾਤਨ ਰਸਮਾਂ ਅਨੁਸਾਰ ਅੱਠ ਸਾਲ ਦੀ ਉਮਰ ਵਿੱਚ ਜਨੇਊ ਪਾਉਣਾ ਜ਼ਰੂਰੀ ਹੈ ਅਤੇ ਖੱਤਰੀ ਲੋਕ ਗਿਆਰਾਂ ਸਾਲ ਦੀ ਉਮਰ ਵਿੱਚ ਜਨੇਊ ਪਾਉਣ ਦੀ ਰਸਮ ਕਰਦੇ ਸੀ।
ਇਹ ਸਾਰੀਆਂ ਗੱਲਾਂ ਸੋਚ ਕੇ ਮਹਿਤਾ ਕਾਲੂ ਜੀ ਨੇ ਪਰਿਵਾਰ ਦੇ ਪੁਰੋਹਿਤ ਪੰਡਤ ਹਰਦਿਆਲ ਨੂੰ ਸੱਦਾ ਦੇ ਕੇ ਘਰ ਬੁਲਾਇਆ ਅਤੇ ਉਹਨਾਂ ਨੇ ਆਪਣੇ ਮਨ ਦੀ ਗੱਲ ਪੰਡਤ ਹਰਦਿਆਲ ਨੂੰ ਦੱਸੀ।
ਇਹ ਸਾਰੀਆਂ ਗੱਲਾਂ ਸੋਚ ਕੇ ਮਹਿਤਾ ਕਾਲੂ ਜੀ ਨੇ ਪਰਿਵਾਰ ਦੇ ਪੁਰੋਹਿਤ ਪੰਡਤ ਹਰਦਿਆਲ ਨੂੰ ਸੱਦਾ ਦੇ ਕੇ ਘਰ ਬੁਲਾਇਆ ਅਤੇ ਉਹਨਾਂ ਨੇ ਆਪਣੇ ਮਨ ਦੀ ਗੱਲ ਪੰਡਤ ਹਰਦਿਆਲ ਨੂੰ ਦੱਸੀ।
ਕਾਲੂ ਜੀ ਨੇ ਕਿਹਾ ਕਿ ਹੇ ਪੰਡਤ ਰਾਜ, ਸਾਡੇ ਕੁਲ ਦੀ ਰੀਤੀ ਅਨੁਸਾਰ ਸਾਰੀਆਂ ਰਸਮਾਂ ਕਰੋ ਅਤੇ ਕਾਲੂ ਜੀ ਦੇ ਇਹ ਬਚਨ ਸੁਣ ਕੇ ਪੰਡਤ ਹਰਦਿਆਲ ਨੇ ਕਿਹਾ ਕਿ ਜਿਹੜੇ ਸਮਾਨ ਦੀ ਲੋੜ ਹੈ ਜਨੇਊ ਦੀ ਰਸਮ ਕਰਨ ਵਾਸਤੇ, ਉਹ ਸਾਰੀ ਸਮੱਗਰੀ ਮੰਗਾ ਲਓ।
ਕਾਲੂ ਜੀ ਨੇ ਕਿਹਾ ਕਿ ਹੇ ਪੰਡਤ ਰਾਜ, ਸਾਡੇ ਕੁਲ ਦੀ ਰੀਤੀ ਅਨੁਸਾਰ ਸਾਰੀਆਂ ਰਸਮਾਂ ਕਰੋ। ਅਤੇ ਕਾਲੂ ਜੀ ਦੇ ਇਹ ਬਚਨ ਸੁਣ ਕੇ ਪੰਡਤ ਹਰਦਿਆਲ ਨੇ ਕਿਹਾ ਕਿ ਜਿਹੜੇ ਸਮਾਨ ਦੀ ਲੋੜ ਹੈ ਜਨੇਊ ਦੀ ਰਸਮ ਕਰਨ ਵਾਸਤੇ, ਉਹ ਸਾਰੀ ਸਮੱਗਰੀ ਮੰਗਾ ਲਓ।
ਪੰਡਤ ਹਰਦਿਆਲ ਨੇ ਆਪਣੀ ਜੋਤਿਸ਼ ਅਨੁਸਾਰ ਸ਼ੁਭ ਘੜੀ ਅਤੇ ਸਹੀ ਮਹੂਰਤ ਦੇਖਿਆ ਅਤੇ ਮਹਿਤਾ ਕਾਲੂ ਜੀ ਨੂੰ ਸਲਾਹ ਦਿੱਤੀ ਕਿ ਕਿਸ ਦਿਨ ਆਪਾਂ ਜਨੇਊ ਪਾਉਣ ਦੀ ਰਸਮ ਕਰਨੀ ਹੈ।
ਪੰਡਤ ਹਰਦਿਆਲ ਨੇ ਆਪਣੀ ਜੋਤਿਸ਼ ਅਨੁਸਾਰ ਸ਼ੁਭ ਘੜੀ ਅਤੇ ਸਹੀ ਮਹੂਰਤ ਦੇਖਿਆ ਅਤੇ ਮਹਿਤਾ ਕਾਲੂ ਜੀ ਨੂੰ ਸਲਾਹ ਦਿੱਤੀ ਕਿਸ ਦਿਨ ਆਪਾਂ ਜਨੇਊ ਪਾਉਣ ਦੀ ਰਸਮ ਕਰਨੀ।
ਪੰਡਤ ਹਰਦਿਆਲ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਇਹ ਰਸਮ ਚੰਗੀ ਤਰ੍ਹਾਂ ਵਿਧੀ ਵਿਧਾਨ ਅਨੁਸਾਰ ਅਤੇ ਬਹੁਤ ਧੂਮ-ਧਾਮ ਨਾਲ ਮਨਾਇਓ।
ਪੰਡਤ ਹਰਦਿਆਲ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਇਹ ਰਸਮ ਚੰਗੀ ਤਰ੍ਹਾਂ ਵਿਧੀ ਵਿਧਾਨ ਅਨੁਸਾਰ ਅਤੇ ਬਹੁਤ ਧੂਮ-ਧਾਮ ਨਾਲ ਮਨਾਇਓ।
ਪੰਡਤ ਦੀ ਇਹ ਗੱਲ ਸੁਣ ਕੇ ਮਹਿਤਾ ਕਾਲੂ ਜੀ ਨੇ ਪੂਜਾ ਦੀਆਂ ਸਾਰੀਆਂ ਸਮੱਗਰੀਆਂ ਇਕੱਠੀਆਂ ਕਰ ਲਈਆਂ ਅਤੇ ਭੋਜਨ ਲਈ ਜੋ ਜੋ ਸਮਾਨ ਭਾਵ ਸੀਧਾ ਇਕੱਠਾ ਕਰਨਾ ਸੀ, ਉਹ ਵੀ ਇਕੱਠਾ ਕਰ ਲਿਆ।
ਪੰਡਤ ਦੀ ਇਹ ਗੱਲ ਸੁਣ ਕੇ ਮਹਿਤਾ ਕਾਲੂ ਜੀ ਨੇ ਪੂਜਾ ਦੀਆਂ ਸਾਰੀਆਂ ਸਮੱਗਰੀਆਂ ਇਕੱਠੀਆਂ ਕਰ ਲਈਆਂ ਅਤੇ ਭੋਜਨ ਲਈ ਜੋ ਜੋ ਸਮਾਨ ਭਾਵ ਸੀਧਾ ਇਕੱਠਾ ਕਰਨਾ ਸੀ, ਉਹ ਵੀ ਇਕੱਠਾ ਕਰ ਲਿਆ।
ਜਨੇਊ ਦੀ ਰਸਮ ਸਮੇਂ ਮਾਸ ਦੀ ਰਸਮ ਕਰਨ ਲਈ ਇੱਕ ਬੱਕਰਾ ਲਿਆਂਦਾ ਗਿਆ।
ਜਨੇਊ ਦੀ ਰਸਮ ਸਮੇਂ ਮਾਸ ਦੀ ਰਸਮ ਕਰਨ ਲਈ ਇੱਕ ਬੱਕਰਾ ਲਿਆਂਦਾ ਗਿਆ।
ਬ੍ਰਾਹਮਣ ਦੀ ਰਸਮ ਬ੍ਰਾਹਮਣ ਦੀ ਜਨੇਊ ਦੀ ਰਸਮ ਸਮੇਂ ਡੀਅਰ ਭਾਵ ਹਿਰਨ ਦੀ ਲੋੜ ਹੁੰਦੀ ਸੀ ਅਤੇ ਖੱਤਰੀ ਦੀ ਜਨੇਊ ਦੀ ਰਸਮ ਸਮੇਂ ਬੱਕਰਾ ਲਿਆਂਦਾ ਜਾਂਦਾ ਸੀ ਪੁਰਾਤਨ ਰਸਮਾਂ ਦੇ ਅਨੁਸਾਰ।
ਬ੍ਰਾਹਮਣ ਦੀ ਰਸਮ ਬ੍ਰਾਹਮਣ ਦੀ ਜਨੇਊ ਦੀ ਰਸਮ ਸਮੇਂ ਡੀਅਰ ਭਾਵ ਹਿਰਨ ਦੀ ਲੋੜ ਹੁੰਦੀ ਸੀ ਅਤੇ ਖੱਤਰੀ ਦੀ ਜਨੇਊ ਦੀ ਰਸਮ ਸਮੇਂ ਬੱਕਰਾ ਲਿਆਂਦਾ ਜਾਂਦਾ ਸੀ ਪੁਰਾਤਨ ਰਸਮਾਂ ਦੇ ਅਨੁਸਾਰ।
ਬਾਬਾ ਮਹਿਤਾ ਕਾਲੂ ਜੀ ਨੇ ਆਪਣੇ ਸਾਰੇ ਜਾਣ ਪਛਾਣ ਵਾਲੇ ਲੋਕਾਂ ਨੂੰ ਖੁੱਲ੍ਹਾ ਸੱਦਾ ਭੇਜਿਆ।
ਬਾਬਾ ਮਹਿਤਾ ਕਾਲੂ ਜੀ ਨੇ ਆਪਣੇ ਸਾਰੇ ਜਾਣ ਪਛਾਣ ਵਾਲੇ ਲੋਕਾਂ ਨੂੰ ਖੁੱਲ੍ਹਾ ਸੱਦਾ ਭੇਜਿਆ।
ਰਾਏ ਭੋਏ ਦੀ ਭੋਏ ਦੀ ਤਲਵੰਡੀ ਵਿੱਚ ਜਿੰਨੇ ਵੀ ਬ੍ਰਾਹਮਣ ਰਹਿੰਦੇ ਸੀ, ਉਹਨਾਂ ਸਾਰਿਆਂ ਨੂੰ ਵੀ ਜਨੇਊ ਦੀ ਰਸਮ 'ਤੇ ਬੁਲਾਇਆ ਗਿਆ ਅਤੇ ਜਿੰਨੇ ਵੀ ਵੇਦਾਂ ਦੀ ਜਾਣਕਾਰੀ ਜਾਣਕਾਰੀ ਰੱਖਣ ਵਾਲੇ ਅਤੇ ਗਿਆਨੀ ਸਨ, ਸਾਰਿਆਂ ਨੂੰ ਸੱਦਾ ਦਿੱਤਾ ਗਿਆ।
ਰਾਏ ਭੋਏ ਦੀ ਭੋਏ ਦੀ ਤਲਵੰਡੀ ਵਿੱਚ ਜਿੰਨੇ ਵੀ ਬ੍ਰਾਹਮਣ ਰਹਿੰਦੇ ਸੀ, ਉਹਨਾਂ ਸਾਰਿਆਂ ਨੂੰ ਵੀ ਜਨੇਊ ਦੀ ਰਸਮ ਤੇ ਬੁਲਾਇਆ ਗਿਆ ਅਤੇ ਜਿੰਨੇ ਵੀ ਵੇਦਾਂ ਦੀ ਜਾਣਕਾਰੀ ਜਾਣਕਾਰੀ ਰੱਖਣ ਵਾਲੇ ਅਤੇ ਗਿਆਨੀ ਸਨ, ਸਾਰਿਆਂ ਨੂੰ ਸੱਦਾ ਦਿੱਤਾ ਗਿਆ।
ਹੁਣ ਸਾਰੇ ਲੋਕ ਬਾਬਾ ਮਹਿਤਾ ਕਾਲੂ ਜੀ ਦੇ ਘਰ ਇਕੱਠੇ ਹੋ ਗਏ ਅਤੇ ਜਨੇਊ ਪਾਉਣ ਵਾਲੀ ਥਾਂ ਨੂੰ ਗੋਹਾ ਲਿਪ ਕੇ ਪਵਿੱਤਰ ਕੀਤਾ ਗਿਆ।
ਹੁਣ ਸਾਰੇ ਲੋਕ ਬਾਬਾ ਮਹਿਤਾ ਕਾਲੂ ਜੀ ਦੇ ਘਰ ਇਕੱਠੇ ਹੋ ਗਏ ਅਤੇ ਜਨੇਊ ਪਾਉਣ ਵਾਲੀ ਥਾਂ ਨੂੰ ਗੋਹਾ ਲਿਪ ਕੇ ਪਵਿੱਤਰ ਕੀਤਾ।
ਇਹ ਸਾਰੀਆਂ ਤਿਆਰੀਆਂ ਦੇਖ ਕੇ ਪੰਡਤ ਹਰਦਿਆਲ ਨੂੰ ਬਹੁਤ ਖੁਸ਼ੀ ਹੋਈ ਅਤੇ ਉਸ ਨੇ ਬਾਲ ਨਾਨਕ ਜੀ ਨੂੰ ਬੁਲਾਇਆ ਅਤੇ ਸਾਰੇ ਬ੍ਰਾਹਮਣਾਂ ਅਤੇ ਖੱਤਰੀਆਂ ਦੇ ਵਿਚਾਲੇ ਬਾਲ ਨਾਨਕ ਜੀ ਨੂੰ ਬਿਠਾਇਆ ਗਿਆ।
ਇਹ ਸਾਰੀਆਂ ਤਿਆਰੀਆਂ ਦੇਖ ਕੇ ਪੰਡਤ ਹਰਦਿਆਲ ਨੂੰ ਬਹੁਤ ਖੁਸ਼ੀ ਹੋਈ ਅਤੇ ਉਸ ਨੇ ਬਾਲ ਨਾਨਕ ਜੀ ਨੂੰ ਬੁਲਾਇਆ ਅਤੇ ਸਾਰੇ ਬ੍ਰਾਹਮਣਾਂ ਅਤੇ ਖੱਤਰੀਆਂ ਦੇ ਵਿਚਾਲੇ ਬਾਲ ਨਾਨਕ ਜੀ ਨੂੰ ਬਿਠਾਇਆ ਗਿਆ।
ਸਾਰੇ ਲੋਕਾਂ ਦਾ ਇਕੱਠ ਤਾਰਿਆਂ ਦੀ ਤਰ੍ਹਾਂ ਲੱਗਦਾ ਸੀ ਅਤੇ ਬਾਲ ਨਾਨਕ ਜੀ ਉਹਨਾਂ ਵਿੱਚ ਪੂਰਨਮਾਸੀ ਦੇ ਚੰਦਰਮਾ ਦੀ ਤਰ੍ਹਾਂ ਲੱਗਦੇ ਸਨ।
ਸਾਰੇ ਲੋਕਾਂ ਦਾ ਇਕੱਠ ਤਾਰਿਆਂ ਦੀ ਤਰ੍ਹਾਂ ਲੱਗਦਾ ਸੀ ਅਤੇ ਬਾਲ ਨਾਨਕ ਜੀ ਉਹਨਾਂ ਵਿੱਚ ਪੂਰਨਮਾਸੀ ਦੇ ਚੰਦਰਮਾ ਦੀ ਤਰ੍ਹਾਂ ਲੱਗਦੇ ਸਨ।
ਸੁੱਖਾਂ ਦੇ ਦਾਤੇ ਨਾਨਕ ਜੀ ਨੇ ਇਸ ਸਭਾ ਵਿੱਚ ਬੈਠ ਕੇ ਇਸ ਦੀ ਸੋਭਾ ਵਧਾ ਦਿੱਤੀ।
ਸੁੱਖਾਂ ਦੇ ਦਾਤੇ ਨਾਨਕ ਜੀ ਨੇ ਇਸ ਸਭਾ ਵਿੱਚ ਬੈਠ ਕੇ ਇਸ ਦੀ ਸ਼ੋਭਾ ਵਧਾ ਦਿੱਤੀ।
ਕਸ਼ੱਤਰੀਆਂ ਦੀ ਪੁਰਾਣੀ ਰਸਮ ਅਨੁਸਾਰ ਪੰਡਤ ਹਰਦਿਆਲ ਨੇ ਸਾਰੀਆਂ ਰਸਮਾਂ ਪੜਾਅ ਦਰ ਪੜਾਅ ਅਨੁਸਾਰ ਕਰਨੀਆਂ ਸ਼ੁਰੂ ਕੀਤੀਆਂ।
ਕਸ਼ੱਤਰੀਆਂ ਦੀ ਪੁਰਾਣੀ ਰਸਮ ਅਨੁਸਾਰ ਪੰਡਤ ਹਰਦਿਆਲ ਨੇ ਸਾਰੀਆਂ ਰਸਮਾਂ ਪੜਾਅ ਦਰ ਪੜਾਅ ਅਨੁਸਾਰ ਕਰਨੀਆਂ ਸ਼ੁਰੂ ਕੀਤੀਆਂ।
ਬਾਲ ਨਾਨਕ ਜੀ ਨੂੰ ਇਸ ਜਨੇਊ ਦੀ ਰਸਮ ਵਿੱਚ ਬਿਠਾ ਕੇ ਕੁਲ ਦੀਆਂ ਰੀਤਾਂ ਸਮਝਾਈਆਂ ਗਈਆਂ।
ਬਾਲ ਨਾਨਕ ਜੀ ਨੂੰ ਇਸ ਜਨੇਊ ਦੀ ਰਸਮ ਵਿੱਚ ਬਿਠਾ ਕੇ ਕੁਲ ਦੀਆਂ ਰੀਤਾਂ ਸਮਝਾਈਆਂ ਗਈਆਂ।
ਇਹ ਸਾਰੀਆਂ ਰਸਮਾਂ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀਆਂ ਸਨ ਤਾਂ ਕਿ ਇੱਕ ਪੀੜ੍ਹੀ ਅੱਗੇ ਆਪਣੀ ਪੀੜ੍ਹੀ ਨੂੰ ਇਹ ਸਾਰੀਆਂ ਰਸਮਾਂ ਸਮਝਾ ਸਕੇ।
ਇਹ ਸਾਰੀਆਂ ਰਸਮਾਂ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀਆਂ ਸਨ ਤਾਂ ਕਿ ਇੱਕ ਪੀੜ੍ਹੀ ਅੱਗੇ ਆਪਣੀ ਪੀੜ੍ਹੀ ਨੂੰ ਇਹ ਸਾਰੀਆਂ ਰਸਮਾਂ ਸਮਝਾ ਸਕੇ।
ਹੁਣ ਪੰਡਤ ਹਰਦਿਆਲ ਨੇ ਬਾਲ ਨਾਨਕ ਜੀ ਦੇ ਜਨੇਊ ਪਾਉਣ ਦੀ ਰਸਮ ਰਸਮ ਸ਼ੁਰੂ ਕੀਤੀ ਤਾਂ ਸੰਸਾਰ ਦੇ ਦੁੱਖਾਂ ਨੂੰ ਕੱਟਣ ਵਾਲੇ ਨਾਨਕ ਜੀ ਨੇ ਆਪਣੇ ਸੁੰਦਰ ਨੈਣਾਂ ਨਾਲ ਪੰਡਤ ਹਰਦਿਆਲ ਜੀ ਵੱਲ ਦੇਖਿਆ ਅਤੇ ਆਪਣੇ ਮਨ ਵਿੱਚ ਸੋਚਣ ਲੱਗੇ ਕਿ ਮੈਂ ਹੁਣ ਇਹਨਾਂ ਨੂੰ ਉਪਦੇਸ਼ ਦੇਣਾ ਹੈ।
ਪੰਡਤ ਹਰਦਿਆਲ ਨੇ ਬਾਲ ਨਾਨਕ ਜੀ ਦੇ ਜਨੇਊ ਪਾਉਣ ਦੀ ਰਸਮ ਰਸਮ ਸ਼ੁਰੂ ਕੀਤੀ ਤਾਂ ਸੰਸਾਰ ਦੇ ਦੁੱਖਾਂ ਨੂੰ ਕੱਟਣ ਵਾਲੇ ਨਾਨਕ ਜੀ ਨੇ ਆਪਣੇ ਸੁੰਦਰ ਨੈਣਾਂ ਨਾਲ ਪੰਡਤ ਹਰਦਿਆਲ ਜੀ ਵੱਲ ਦੇਖਿਆ ਅਤੇ ਆਪਣੇ ਮਨ ਵਿੱਚ ਸੋਚਣ ਲੱਗੇ ਕਿ ਮੈਂ ਹੁਣ ਇਹਨਾਂ ਨੂੰ ਉਪਦੇਸ਼ ਦੇਣਾ ਹੈ।
ਇਹ ਸੋਚ ਕੇ ਨਾਨਕ ਜੀ ਨੇ ਪੰਡਤ ਹਰਦਿਆਲ ਨੂੰ ਸਵਾਲ ਕੀਤਾ ਕਿ ਮੈਂ ਇਹ ਜੰਝੂ ਕਿਉਂ ਪਾਵਾਂ ਅਤੇ ਜਨੇਊ ਪਾ ਕੇ ਮੈਂ ਕਿਵੇਂ ਵੱਡਾ ਬਣ ਜਾਵਾਂਗਾ, ਭਾਵ ਮੈਨੂੰ ਇਸ ਜਨੇਊ ਦਾ ਕੀ ਫਾਇਦਾ ਹੋਵੇਗਾ?
ਇਹ ਸੋਚ ਕੇ ਨਾਨਕ ਜੀ ਨੇ ਪੰਡਤ ਹਰਦਿਆਲ ਨੂੰ ਸਵਾਲ ਕੀਤਾ ਕਿ ਮੈਂ ਇਹ ਜੰਜੂ ਕਿਉਂ ਪਾਵਾਂ ਅਤੇ ਜਨੇਊ ਪਾ ਕੇ ਮੈਂ ਕਿਵੇਂ ਵੱਡਾ ਬਣ ਜਾਵਾਂਗਾ, ਭਾਵ ਮੈਨੂੰ ਇਸ ਜਨੇਊ ਦਾ ਕੀ ਫਾਇਦਾ ਹੋਵੇਗਾ?
ਨਾਨਕ ਜੀ ਨੇ ਕਿਹਾ ਕਿ ਜੇ ਮੈਂ ਇਹ ਜਨੇਊ ਨਾ ਪਾਵਾਂ ਤਾਂ ਮੈਂ ਛੋਟਾ ਕਿਸ ਤਰ੍ਹਾਂ ਹੋ ਜਾਵਾਂਗਾ?
ਨਾਨਕ ਜੀ ਨੇ ਕਿਹਾ ਕਿ ਜੇ ਮੈਂ ਇਹ ਜਨੇਊ ਨਾ ਪਾਵਾਂ ਤਾਂ ਮੈਂ ਛੋਟਾ ਕਿਸ ਤਰ੍ਹਾਂ ਹੋ ਜਾਵਾਂਗਾ?
ਇਹ ਸਾਰੀਆਂ ਗੱਲਾਂ ਮੈਨੂੰ ਚੰਗੀ ਤਰ੍ਹਾਂ ਸਮਝਾਓ।
ਇਹ ਸਾਰੀਆਂ ਗੱਲਾਂ ਮੈਨੂੰ ਚੰਗੀ ਤਰ੍ਹਾਂ ਸਮਝਾਓ।
ਨਾਨਕ ਜੀ ਦੀਆਂ ਇਹ ਗੱਲਾਂ ਸੁਣ ਕੇ ਪੰਡਤ ਹਰਦਿਆਲ ਚੌਂਕ ਗਿਆ ਅਤੇ ਉਸਨੇ ਕਿਹਾ ਕਿ ਮੇਰੀ ਇੱਛਾ ਹੈ ਕਿ ਨਾਨਕ ਜੀ ਮੇਰੇ ਸਾਰੇ ਭਰਮ ਦੂਰ ਕਰ ਦੇਣ।
ਨਾਨਕ ਜੀ ਦੀਆਂ ਇਹ ਗੱਲਾਂ ਸੁਣ ਕੇ ਪੰਡਤ ਹਰਦਿਆਲ ਚੌਂਕ ਗਿਆ ਅਤੇ ਉਸਨੇ ਕਿਹਾ ਕਿ ਮੇਰੀ ਇੱਛਾ ਹੈ ਕਿ ਨਾਨਕ ਜੀ ਮੇਰੇ ਸਾਰੇ ਭਰਮ ਦੂਰ ਕਰ ਦੇਣ।
ਪੰਡਤ ਹਰਦਿਆਲ ਦੇ ਮਨ ਵਿੱਚ ਲੰਮੇ ਸਮੇਂ ਤੋਂ ਆਸ ਸੀ ਕਿ ਮੈਂ ਬਾਲ ਨਾਨਕ ਜੀ ਦਾ ਉਪਦੇਸ਼ ਸੁਣਾਂ, ਕਿਉਂਕਿ ਪੰਡਤ ਹਰਦਿਆਲ ਨੇ ਜਦੋਂ ਤੋਂ ਨਾਨਕ ਜੀ ਦੇ ਦਰਸ਼ਨ ਕੀਤੇ ਸੀ ਤਾਂ ਉਸ ਸਮੇਂ ਤੋਂ ਹੀ ਉਸਦੇ ਮਨ ਵਿੱਚ ਉਹਨਾਂ ਪ੍ਰਤੀ ਪੂਰੀ ਸ਼ਰਧਾ ਭਾਵਨਾ ਸੀ ਅਤੇ ਅੱਜ ਉਹ ਮਨ ਦੀ ਆਸ ਪੂਰੀ ਹੋਣ ਹੋਣ ਲੱਗੀ ਸੀ।
ਪੰਡਤ ਹਰਦਿਆਲ ਦੇ ਮਨ ਵਿੱਚ ਲੰਮੇ ਸਮੇਂ ਤੋਂ ਆਸ ਸੀ ਕਿ ਮੈਂ ਬਾਲ ਨਾਨਕ ਜੀ ਦਾ ਉਪਦੇਸ਼ ਸੁਣਾਂ, ਕਿਉਂਕਿ ਪੰਡਤ ਹਰਦਿਆਲ ਨੇ ਜਦੋਂ ਤੋਂ ਨਾਨਕ ਜੀ ਦੇ ਦਰਸ਼ਨ ਕੀਤੇ ਸੀ ਤਾਂ ਉਸ ਸਮੇਂ ਤੋਂ ਹੀ ਉਸਦੇ ਮਨ ਵਿੱਚ ਉਹਨਾਂ ਪ੍ਰਤੀ ਪੂਰੀ ਸ਼ਰਧਾ ਭਾਵਨਾ ਸੀ ਅਤੇ ਅੱਜ ਉਹ ਮਨ ਦੀ ਆਸ ਪੂਰੀ ਹੋ ਹੋਣ ਲੱਗੀ ਸੀ।
ਪੰਡਤ ਹਰਦਿਆਲ ਆਪਣੇ ਮਨ ਵਿੱਚ ਸੋਚਦਾ ਹੈ ਕਿ ਨਾਨਕ ਜੀ ਦਾ ਉਪਦੇਸ਼ ਲੈਣ ਦਾ ਅੱਜ ਚੰਗਾ ਮੌਕਾ ਮਿਲ ਗਿਆ ਹੈ, ਜਿਸ ਨਾਲ ਮੇਰੇ ਸਾਰੇ ਕਲੇਸ਼ ਖਤਮ ਹੋ ਜਾਣਗੇ।
ਪੰਡਤ ਹਰਦਿਆਲ ਆਪਣੇ ਮਨ ਵਿੱਚ ਸੋਚਦਾ ਹੈ ਕਿ ਨਾਨਕ ਜੀ ਦਾ ਉਪਦੇਸ਼ ਲੈਣ ਦਾ ਅੱਜ ਚੰਗਾ ਮੌਕਾ ਮਿਲ ਗਿਆ ਹੈ, ਜਿਸ ਨਾਲ ਮੇਰੇ ਸਾਰੇ ਕਲੇਸ਼ ਖਤਮ ਹੋ ਜਾਣਗੇ।
ਸਭਾ ਵਿੱਚ ਬੈਠੇ ਜਿਹੜੇ ਨਾਨਕ ਜੀ ਦੀ ਮਹਿਮਾ ਜਾਣਦੇ ਸੀ, ਉਹਨਾਂ ਨੂੰ ਪਤਾ ਸੀ ਕਿ ਨਾਨਕ ਜੀ ਅੱਜ ਉਪਦੇਸ਼ ਜ਼ਰੂਰ ਦੇਣਗੇ ਅਤੇ ਉਹਨਾਂ ਦੇ ਹਿਰਦੇ ਦਾ ਹਨੇਰਾ ਦੂਰ ਕਰਨਗੇ।
ਸਭਾ ਵਿੱਚ ਬੈਠੇ ਜਿਹੜੇ ਨਾਨਕ ਜੀ ਦੀ ਮਹਿਮਾ ਜਾਣਦੇ ਸੀ, ਉਹਨਾਂ ਨੂੰ ਪਤਾ ਸੀ ਕਿ ਨਾਨਕ ਜੀ ਅੱਜ ਉਪਦੇਸ਼ ਜ਼ਰੂਰ ਦੇਣਗੇ ਅਤੇ ਉਹਨਾਂ ਦੇ ਹਿਰਦੇ ਦਾ ਹਨੇਰਾ ਦੂਰ ਕਰਨਗੇ।
ਪੰਡਤ ਹਰਦਿਆਲ ਨੇ ਬਾਲ ਨਾਨਕ ਦੇ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਜਨੇਊ ਪਾਉਣਾ ਬ੍ਰਾਹਮਣਾਂ ਖੱਤਰੀਆਂ ਦਾ ਧਰਮ ਹੈ ਅਤੇ ਉਸਨੇ ਕਿਹਾ ਕਿ ਜੋ ਵੀ ਇਹ ਜਨੇਊ ਪਹਿਨ ਲੈਂਦਾ ਹੈ, ਉਹ ਪਵਿੱਤਰ ਹੋ ਜਾਂਦਾ ਹੈ।
ਪੰਡਤ ਹਰਦਿਆਲ ਨੇ ਬਾਲ ਨਾਨਕ ਦੇ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਜਨੇਊ ਪਾਉਣਾ ਬ੍ਰਾਹਮਣਾਂ ਖੱਤਰੀਆਂ ਦਾ ਧਰਮ ਹੈ ਅਤੇ ਉਸ ਨੇ ਕਿਹਾ ਕਿ ਜੋ ਵੀ ਇਹ ਜਨੇਊ ਪਹਿਨ ਲੈਂਦਾ ਹੈ, ਉਹ ਪਵਿੱਤਰ ਹੋ ਜਾਂਦਾ ਹੈ।
ਜਦੋਂ ਤੱਕ ਕੋਈ ਬ੍ਰਾਹਮਣ ਜਾਂ ਖੱਤਰੀ ਇਹ ਰਸਮ ਨਾ ਕਰੇ, ਉਦੋਂ ਤੱਕ ਉਹ ਆਤਮੀ ਆਦਮੀ ਚੌਂਕੇ 'ਤੇ ਨਹੀਂ ਚੜ੍ਹ ਸਕਦਾ, ਭਾਵ ਉਸ ਨੂੰ ਅਪਵਿੱਤਰ ਮੰਨਿਆ ਜਾਂਦਾ ਹੈ।
ਜਦੋਂ ਤੱਕ ਕੋਈ ਬ੍ਰਾਹਮਣ ਜਾਂ ਖੱਤਰੀ ਇਹ ਰਸਮ ਨਾ ਕਰੇ, ਉਦੋਂ ਤੱਕ ਉਹ ਆਦਮੀ ਆਦਮੀ ਚੌਂਕੇ 'ਤੇ ਨਹੀਂ ਚੜ੍ਹ ਸਕਦਾ, ਭਾਵ ਉਸ ਨੂੰ ਅਪਵਿੱਤਰ ਮੰਨਿਆ ਜਾਂਦਾ ਹੈ।
ਬ੍ਰਾਹਮਣ ਤੇ ਖੱਤਰੀ ਜੇ ਜਨੇਊ ਨਹੀਂ ਪਹਿਨਦੇ ਤਾਂ ਉਹ ਧਰਮ ਤੋਂ ਬਾਹਰ ਹੋ ਜਾਂਦੇ ਹਨ ਅਤੇ ਤੁਸੀਂ ਇਸ ਰੀਤ ਭਾਵ ਰਸਮ ਨੂੰ ਸਮਝੋ।
ਬ੍ਰਾਹਮਣ ਤੇ ਖੱਤਰੀ ਜੇ ਜਨੇਊ ਨਹੀਂ ਪਹਿਨਦੇ ਤਾਂ ਉਹ ਧਰਮ ਤੋਂ ਬਾਹਰ ਹੋ ਜਾਂਦੇ ਹਨ। ਅਤੇ ਤੁਸੀਂ ਇਸ ਰੀਤ ਭਾਵ ਰਸਮ ਨੂੰ ਸਮਝੋ।
ਪੰਡਤ ਹਰਦਿਆਲ ਨੇ ਕਿਹਾ ਕਿ ਇਸ ਜਨੇਊ ਪਾਉਣ ਦੀ ਰਸਮ ਨਾਲ ਬ੍ਰਾਹਮਣ ਅਤੇ ਖੱਤਰੀ ਆਪਣੇ ਧਰਮ ਵਿੱਚ ਪ੍ਰਵੇਸ਼ ਕਰਦੇ ਹਨ।
ਪੰਡਤ ਹਰਦਿਆਲ ਨੇ ਕਿਹਾ ਕਿ ਇਸ ਜਨੇਊ ਪਾਉਣ ਦੀ ਰਸਮ ਨਾਲ ਬ੍ਰਾਹਮਣ ਅਤੇ ਖੱਤਰੀ ਆਪਣੇ ਧਰਮ ਵਿੱਚ ਪ੍ਰਵੇਸ਼ ਕਰਦੇ ਹਨ।
ਪੰਡਤ ਹਰਦਿਆਲ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਨਾਨਕ ਜੀ ਆਪਣੇ ਸੁੰਦਰ ਸ਼ਬਦਾਂ ਰਾਹੀਂ ਕਿਹਾ।
ਪੰਡਤ ਹਰਦਿਆਲ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਨਾਨਕ ਜੀ ਆਪਣੇ ਸੁੰਦਰ ਸ਼ਬਦਾਂ ਰਾਹੀਂ ਕਿਹਾ।
ਨਾਨਕ ਜੀ ਨੇ ਆਪਣੇ ਸੁੰਦਰ ਸ਼ਬਦਾਂ ਰਾਹੀਂ ਕਿਹਾ ਕਿ ਜੋ ਬ੍ਰਾਹਮਣ ਜਾਂ ਖੱਤਰੀ ਦਾ ਧਰਮ ਹੈ ਕਿ ਗਲ ਵਿੱਚ ਜੋ ਧਾਗਾ ਭਾਵ ਜਨੇਊ ਪਾਇਆ ਜਾਂਦਾ ਹੈ, ਜੇ ਤਾਂ ਇਹ ਜਨੇਊ ਪਾ ਕੇ ਉਹ ਚੰਗੇ ਕਰਮ ਕਰੇ, ਸੱਚ, ਸੰਤੋਖ ਅਤੇ ਦਇਆ ਭਾਵ ਸਾਰੇ ਗੁਣ ਹੋਣ ਉਸ ਵਿੱਚ ਅਤੇ ਉਹ ਸਾਰੇ ਕੰਮ ਇਮਾਨਦਾਰੀ ਨਾਲ ਕਰਦਾ ਹੈ।
ਨਾਨਕ ਜੀ ਨੇ ਆਪਣੇ ਸੁੰਦਰ ਸ਼ਬਦਾਂ ਰਾਹੀਂ ਕਿਹਾ ਕਿ ਜੋ ਬ੍ਰਾਹਮਣ ਜਾਂ ਖੱਤਰੀ ਦਾ ਧਰਮ ਹੈ ਕਿ ਗਲ ਵਿੱਚ ਜੋ ਧਾਗਾ ਭਾਵ ਜਨੇਊ ਪਾਇਆ ਜਾਂਦਾ ਹੈ, ਜੇ ਤਾਂ ਇਹ ਜਨੇਊ ਪਾ ਕੇ ਉਹ ਚੰਗੇ ਕਰਮ ਕਰੇ, ਸੱਚ, ਸੰਤੋਖ ਅਤੇ ਦਇਆ ਭਾਵ ਸਾਰੇ ਗੁਣ ਹੋਣ ਉਸ ਵਿੱਚ ਅਤੇ ਉਹ ਸਾਰੇ ਕੰਮ ਇਮਾਨਦਾਰੀ ਨਾਲ ਕਰਦਾ ਹੈ।
ਪਰ ਜੇਕਰ ਕੋਈ ਸੂਤਰ ਭਾਵ ਜਨੇਊ ਪਾ ਕੇ ਮਾੜੇ ਕਰਮ ਕਰਦਾ ਹੈ ਅਤੇ ਮਾਇਆ ਪਿੱਛੇ ਲੱਗ ਕੇ ਦੂਜਿਆਂ ਨੂੰ ਮਾਰਦਾ ਹੈ, ਅੰਤ ਸਮੇਂ ਤੱਕ ਜੋ ਮਨੁੱਖ ਪਾਪ ਹੀ ਕਰਦਾ ਰਹੇ ਅਤੇ ਦਿਨ ਰਾਤ ਝੂਠ ਹੀ ਬੋਲਦਾ ਰਹੇ, ਹਰ ਕਿਸੇ ਦੀ ਚੁਗਲੀ ਨਿੰਦਿਆ ਕਰੇ, ਫੇਰ ਭਾਵੇਂ ਉਹ ਬ੍ਰਾਹਮਣ, ਖੱਤਰੀ ਜਾਂ ਚੰਡਾਲ ਹੋਵੇ, ਉਹਨਾਂ ਸਾਰਿਆਂ ਨੂੰ ਹੀ ਜਮਾਂ ਦੀ ਮਾਰ ਸਹਿਣੀ ਪੈਂਦੀ ਹੈ।
ਪਰ ਜੇਕਰ ਕੋਈ ਸੂਤਰ ਭਾਵ ਜਨੇਊ ਪਾ ਕੇ ਮਾੜੇ ਕਰਮ ਕਰਦਾ ਹੈ ਅਤੇ ਮਾਇਆ ਪਿੱਛੇ ਲੱਗ ਕੇ ਦੂਜਿਆਂ ਨੂੰ ਮਾਰਦਾ ਹੈ, ਅੰਤ ਸਮੇਂ ਤੱਕ ਜੋ ਮਨੁੱਖ ਪਾਪ ਹੀ ਕਰਦਾ ਰਹੇ ਅਤੇ ਦਿਨ ਰਾਤ ਝੂਠ ਹੀ ਬੋਲਦਾ ਰਹੇ, ਹਰ ਕਿਸੇ ਦੀ ਚੁਗਲੀ ਨਿੰਦਿਆ ਕਰੇ, ਫੇਰ ਭਾਵੇਂ ਉਹ ਬ੍ਰਾਹਮਣ, ਖੱਤਰੀ ਜਾਂ ਚੰਡਾਲ ਹੋਵੇ, ਉਹਨਾਂ ਸਾਰਿਆਂ ਨੂੰ ਹੀ ਜਮਾਂ ਦੀ ਮਾਰ ਸਹਿਣੀ ਪੈਂਦੀ ਹੈ।
ਬਾਲ ਨਾਨਕ ਜੀ ਸਵਾਲ ਕਰਦੇ ਹਨ ਕਿ ਜੇ ਇਸ ਤਰ੍ਹਾਂ ਦਾ ਬ੍ਰਾਹਮਣ ਜਾਂ ਕਸ਼ੱਤਰੀ ਹੈ ਤਾਂ ਫਿਰ ਜਨੇਊ ਪਾਉਣ ਦਾ ਕੀ ਫਾਇਦਾ ਹੈ?
ਬਾਲ ਨਾਨਕ ਜੀ ਸਵਾਲ ਕਰਦੇ ਹਨ ਕਿ ਜੇ ਇਸ ਤਰ੍ਹਾਂ ਦਾ ਬ੍ਰਾਹਮਣ ਜਾਂ ਕਸ਼ੱਤਰੀ ਹੈ ਤਾਂ ਫਿਰ ਜਨੇਊ ਪਾਉਣ ਦਾ ਕੀ ਫਾਇਦਾ ਹੈ?
ਜੋ ਇੱਥੇ ਦੁਨੀਆਂ 'ਤੇ ਪਾਪ ਕਰਦਾ ਹੈ ਤਾਂ ਫਿਰ ਸਾਰੀ ਤਾਂ ਫਿਰ ਅੱਗੇ ਨਰਕ ਹੀ ਮਿਲੇਗਾ।
ਜੋ ਇੱਥੇ ਦੁਨੀਆ ਤੇ ਪਾਪ ਕਰਦਾ ਹੈ ਤਾਂ ਫਿਰ ਸਾਰੀ ਤਾਂ ਫਿਰ ਅੱਗੇ ਨਰਕ ਹੀ ਮਿਲੇਗਾ।
ਨਾਨਕ ਜੀ ਦੇ ਇਹ ਵਚਨ ਸੁਣ ਕੇ ਜਿੰਨੇ ਵੀ ਪੰਡਤ ਬੈਠੇ ਸਨ, ਸਾਰੇ ਹੀ ਚੁੱਪ ਕਰ ਗਏ।
ਨਾਨਕ ਜੀ ਦੇ ਇਹ ਵਚਨ ਸੁਣ ਕੇ ਜਿੰਨੇ ਵੀ ਪੰਡਤ ਬੈਠੇ ਸਨ, ਸਾਰੇ ਹੀ ਚੁੱਪ ਕਰ ਗਏ।
ਉਹਨਾਂ ਦੇ ਮੂੰਹ ਬੰਦ ਹੋ ਗਏ ਅਤੇ ਕੋਈ ਵੀ ਨਾਨਕ ਜੀ ਦੇ ਸਵਾਲਾਂ ਦਾ ਉੱਤਰ ਨਾ ਦੇ ਸਕਿਆ।
ਉਹਨਾਂ ਦੇ ਮੂੰਹ ਬੰਦ ਹੋ ਗਏ ਅਤੇ ਕੋਈ ਵੀ ਨਾਨਕ ਜੀ ਦੇ ਸਵਾਲਾਂ ਦਾ ਉੱਤਰ ਨਾ ਦੇ ਸਕਿਆ।
ਸਾਰੇ ਹੀ ਬ੍ਰਾਹਮਣ ਸੋਚਣ ਲੱਗੇ ਕਿ ਨਾਨਕ ਜੀ ਸੱਚ ਹੀ ਕਹਿ ਰਹੇ ਹਨ।
ਸਾਰੇ ਹੀ ਬ੍ਰਾਹਮਣ ਸੋਚਣ ਲੱਗੇ ਕਿ ਨਾਨਕ ਜੀ ਸੱਚ ਹੀ ਕਹਿ ਰਹੇ ਹਨ।
ਪਰ ਪੰਡਤ ਹਰਦਿਆਲ ਦੇ ਮਨ ਵਿੱਚ ਇੱਛਾ ਸੀ ਕਿ ਉਹ ਨਾਨਕ ਜੀ ਦੇ ਉਪਦੇਸ਼ ਸੁਣੀ ਜਾਵੇ ਅਤੇ ਉਸ ਨੇ ਇੱਕ ਸਵਾਲ ਕੀਤਾ ਕਿ ਜੇਕਰ ਜੰਝੂ ਪਾ ਕੇ ਵੀ ਜੇਕਰ ਨਰਕਾਂ ਨੂੰ ਜਾਣਾ ਹੈ ਤਾਂ ਤੁਸੀਂ ਦੱਸੋ ਕਿਹੋ ਜਿਹੇ ਕਰਮ ਕਰਨੇ ਚਾਹੀਦੇ ਹਨ?
ਪਰ ਪੰਡਤ ਹਰਦਿਆਲ ਦੇ ਮਨ ਵਿੱਚ ਇੱਛਾ ਸੀ ਕਿ ਉਹ ਨਾਨਕ ਜੀ ਦੇ ਉਪਦੇਸ਼ ਸੁਣੀ ਜਾਵੇ ਅਤੇ ਉਸ ਨੇ ਇੱਕ ਸਵਾਲ ਕੀਤਾ ਕਿ ਜੇਕਰ ਜੰਝੂ ਪਾ ਕੇ ਵੀ ਜੇਕਰ ਨਰਕਾਂ ਨੂੰ ਜਾਣਾ ਹੈ ਤਾਂ ਤੁਸੀਂ ਦੱਸੋ ਕਿਹੋ ਜਿਹੇ ਕਰਮ ਕਰਨੇ ਚਾਹੀਦੇ ਹਨ?
ਫੇਰ ਕੀ ਕਿਹੋ ਜਿਹਾ ਜਨੇਊ ਪਾਉਣਾ ਚਾਹੀਦਾ ਹੈ ਜਿਸ ਕਰਕੇ ਜਮਦੂਤ ਸਾਨੂੰ ਨਾ ਕੁੱਟਣ ਅਤੇ ਜਦੋਂ ਸਾਡੀ ਮੌਤ ਹੋਵੇ ਤਾਂ ਬੜੇ ਆਦਰ ਸਤਿਕਾਰ ਨਾਲ ਅੱਗੇ ਜਾਈਏ?
ਫੇਰ ਕੀ ਕਿਹੋ ਜਿਹਾ ਜਨੇਊ ਪਾਉਣਾ ਚਾਹੀਦਾ ਹੈ ਜਿਸ ਕਰਕੇ ਜਮਦੂਤ ਸਾਨੂੰ ਨਾ ਕੁੱਟਣ ਅਤੇ ਜਦੋਂ ਸਾਡੀ ਮੌਤ ਹੋਵੇ ਤਾਂ ਬੜੇ ਆਦਰ ਸਤਿਕਾਰ ਨਾਲ ਅੱਗੇ ਜਾਈਏ।
ਤੁਸੀਂ ਆਪਣੀ ਰਸਨਾ ਦੇ ਨਾਲ ਸਾਨੂੰ ਕੋਈ ਅਜਿਹਾ ਰਸਤਾ ਦੱਸੋ।
ਤੁਸੀਂ ਆਪਣੀ ਰਸਨਾ ਦੇ ਨਾਲ ਸਾਨੂੰ ਕੋਈ ਅਜਿਹਾ ਰਸਤਾ ਦੱਸੋ।
ਪੰਡਤ ਹਰਦਿਆਲ ਦੇ ਮਨ ਵਿੱਚ ਬਾਲ ਨਾਨਕ ਜੀ ਦਾ ਉਪਦੇਸ਼ ਸੁਣਨ ਸੁਣਨ ਦਾ ਬਹੁਤ ਚਾਅ ਤੇ ਉਤਸ਼ਾਹ ਹੈ।
ਪੰਡਤ ਹਰਦਿਆਲ ਦੇ ਮਨ ਵਿੱਚ ਬਾਲ ਨਾਨਕ ਜੀ ਦਾ ਉਪਦੇਸ਼ ਸੁਣਨ ਦਾ ਬਹੁਤ ਚਾਅ ਤੇ ਉਤਸ਼ਾਹ ਹੈ।
ਨਾਨਕ ਜੀ ਨੇ ਪੰਡਤ ਦੀ ਗੱਲ ਸੁਣ ਕੇ ਇਹ ਬਚਨ ਕੀਤੇ ਕਿ ਜਿਹੜਾ ਜਨੇਊ ਪਾ ਕੇ ਦੁਨੀਆਂ ਵਿੱਚ ਅਤੇ ਆਲੇ ਦੁਆਲੇ ਵਿੱਚ ਸਤਿਕਾਰ ਮਿਲਦਾ ਹੈ, ਉਸ ਜਨੇਊ ਬਾਰੇ ਨਾਨਕ ਜੀ ਦੱਸਦੇ ਹਨ।
ਨਾਨਕ ਜੀ ਨੇ ਪੰਡਤ ਦੀ ਗੱਲ ਸੁਣ ਕੇ ਇਹ ਬਚਨ ਕੀਤੇ ਕਿ ਜਿਹੜਾ ਜਨੇਊ ਪਾ ਕੇ ਦੁਨੀਆ ਵਿੱਚ ਅਤੇ ਆਲੇ ਦੁਆਲੇ ਵਿੱਚ ਸਤਿਕਾਰ ਮਿਲਦਾ ਹੈ, ਉਸ ਜਨੇਊ ਬਾਰੇ ਨਾਨਕ ਜੀ ਦੱਸਦੇ ਹਨ।
ਸ੍ਰੀ ਮੁਖਵਾਕ ਸ਼ਲੋਕ ਮਹਿਲਾ ਪਹਿਲਾ।
ਸ੍ਰੀ ਮੁਖਵਾਕ ਸ਼ਲੋਕ ਮਹਿਲਾ ਪਹਿਲਾ।
ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ।
ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ।
ਇਹੋ ਜਨੇਊ ਜੀ ਕਾ ਹਈ ਤਾ ਪਾਂਡੇ ਘੱਤ।
ਇਹੋ ਜਨੇਊ ਜੀ ਕਾ ਹਈ ਤਾ ਭਾਂਡੇ ਘੱਤ।
ਨਾ ਇਹੋ ਤੂਟੈ ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ।
ਨਾ ਇਹੋ ਟੂਟੈ ਨਾ ਮਲ ਲੱਗੈ, ਨਾ ਇਹੋ ਜਲੈ ਨ ਜਾਏ।
ਧੰਨ ਸੋ ਮਾਣਸ ਨਾਨਕਾ, ਜੋ ਗਲ ਚੱਲੈ ਪਾਏ।
ਧੰਨ ਸੋ ਮਾਣਸ ਨਾਨਕਾ, ਜੋ ਗਲ ਚੱਲੈ ਪਾਏ।
ਇਸ ਸ਼ਬਦ ਦੇ ਅਰਥ ਕਰਦੇ ਹੋਏ ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਦਇਆ ਭਾਵ ਕਪਾਹ ਹੈ, ਸੰਤੋਖ ਧਾਗਾ ਹੈ।
ਇਸ ਸ਼ਬਦ ਦੇ ਅਰਥ ਕਰਦੇ ਹੋਏ ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਦਇਆ ਭਾਵ ਕਪਾਹ ਹੈ, ਸੰਤੋਖ ਧਾਗਾ ਹੈ।
ਇੰਦਰੀਆਂ ਦੇ ਜਤ ਦੀਆਂ ਗੰਢਾਂ ਹੋਣ ਤੇ ਇਸ ਉਸ ਉਸ ਧਾਗੇ ਨੂੰ ਸੱਤ ਦਾ ਵੱਟ ਚੜ੍ਹਿਆ ਹੋਵੇ।
ਇੰਦਰੀਆਂ ਦੇ ਜਤ ਦੀਆਂ ਗੰਢਾਂ ਹੋਣ ਤੇ ਇਸ ਉਸ ਉਸ ਧਾਗੇ ਨੂੰ ਸੱਤ ਦਾ ਵੱਟ ਚੜ੍ਹਿਆ ਹੋਵੇ।
ਇਹ ਜਨੇਊ ਜੀ ਦਾ ਭਾਵ ਆਤਮਾ ਦਾ ਹੈ, ਜਿਸ ਨੇ ਅਗਲੇ ਜਹਾਨ ਵਿੱਚ ਜਾਣਾ ਹੈ।
ਇਹ ਜਨੇਊ ਜੀ ਦਾ ਭਾਵ ਆਤਮਾ ਦਾ ਹੈ, ਜਿਸ ਨੇ ਅਗਲੇ ਜਹਾਨ ਵਿੱਚ ਜਾਣਾ ਹੈ।
ਜੇਕਰ ਤੇਰੇ ਕੋਲ ਇਹੋ ਜਿਹਾ ਜਨੇਊ ਹੈ ਤਾਂ ਮੈਨੂੰ ਜ਼ਰੂਰ ਦੇ, ਕਿਉਂਕਿ ਇਸ ਤਰ੍ਹਾਂ ਦਾ ਜਨੇਊ ਕਦੇ ਵੀ ਟੁੱਟਦਾ ਨਹੀਂ ਅਤੇ ਨਾ ਇਸ ਨੂੰ ਮੈਲ ਲੱਗਦੀ ਹੈ।
ਜੇਕਰ ਤੇਰੇ ਕੋਲ ਇਹੋ ਜਿਹਾ ਜਨੇਊ ਹੈ ਤਾਂ ਮੈਨੂੰ ਜ਼ਰੂਰ ਦੇ, ਕਿਉਂਕਿ ਇਸ ਤਰ੍ਹਾਂ ਦਾ ਜਨੇਊ ਕਦੇ ਵੀ ਟੁੱਟਦਾ ਨਹੀਂ ਅਤੇ ਨਾ ਇਸ ਨੂੰ ਮੈਲ ਲੱਗਦੀ ਹੈ।
ਇਸ ਤਰ੍ਹਾਂ ਦਾ ਜਨੇਊ ਸਰੀਰ ਦੇ ਸੜਨ ਨਾਲ ਸੜਦਾ ਵੀ ਨਹੀਂ ਅਤੇ ਇਹ ਜਨੇਊ ਅੰਦਰ ਹੀ ਰਹਿੰਦਾ ਹੈ, ਕਿਧਰੇ ਜਾਂਦਾ ਨਹੀਂ।
ਇਸ ਤਰ੍ਹਾਂ ਦਾ ਜਨੇਊ ਸਰੀਰ ਦੇ ਸੜਨ ਨਾਲ ਸੜਦਾ ਵੀ ਨਹੀਂ ਅਤੇ ਇਹ ਜਨੇਊ ਅੰਦਰ ਹੀ ਰਹਿੰਦਾ ਹੈ, ਕਿਧਰੇ ਜਾਂਦਾ ਨਹੀਂ।
ਉਹ ਮਨੁੱਖ ਧੰਨ ਹਨ ਜੋ ਇਸ ਤਰ੍ਹਾਂ ਦਾ ਜਨੇਊ ਗਲ ਵਿੱਚ ਪਾ ਕੇ ਚੱਲਦੇ ਹਨ।
ਉਹ ਮਨੁੱਖ ਧੰਨ ਹਨ ਜੋ ਇਸ ਤਰ੍ਹਾਂ ਦਾ ਜਨੇਊ ਗਲ ਵਿੱਚ ਪਾ ਕੇ ਚੱਲਦੇ ਹਨ।
ਇਸ ਤਰ੍ਹਾਂ ਦਾ ਜਨੇਊ ਪਵਿੱਤਰ ਹੈ ਅਤੇ ਸਥਿਰ ਰਹਿਣ ਵਾਲਾ ਹੈ।
ਇਸ ਤਰ੍ਹਾਂ ਦਾ ਜਨੇਊ ਪਵਿੱਤਰ ਹੈ ਅਤੇ ਸਥਿਰ ਰਹਿਣ ਵਾਲਾ ਹੈ।
ਇਸ ਤਰ੍ਹਾਂ ਦਾ ਜਨੇਊ ਕੋਈ ਬਿਰਲਾ ਮਨੁੱਖ ਹੀ ਪਹਿਨਦਾ ਹੈ ਅਤੇ ਇਹ ਜਨੇਊ ਕਿਸੇ ਨੂੰ ਦਿਸਦਾ ਵੀ ਨਹੀਂ ਹੈ।
ਇਸ ਤਰ੍ਹਾਂ ਦਾ ਜਨੇਊ ਕੋਈ ਵਿਰਲਾ ਮਨੁੱਖ ਹੀ ਪਹਿਨਦਾ ਹੈ ਅਤੇ ਇਹ ਜਨੇਊ ਕਿਸੇ ਨੂੰ ਦਿਸਦਾ ਵੀ ਨਹੀਂ ਹੈ।
ਇਸ ਤਰ੍ਹਾਂ ਦਾ ਜਨੇਊ ਪਾਉਣ ਵਾਲੇ ਮਨੁੱਖਾਂ ਦੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ ਅਤੇ ਇਹਨਾਂ ਦਾ ਲੋਕ ਵੀ ਸੁੱਖਾਂ ਵਾਲਾ ਹੋ ਜਾਂਦਾ ਹੈ ਅਤੇ ਪਰਲੋਕ ਵੀ ਸੁੱਖਾਂ ਨਾਲ ਭਰਿਆ ਹੁੰਦਾ ਹੈ।
ਇਸ ਤਰ੍ਹਾਂ ਦਾ ਜਨੇਊ ਪਾਉਣ ਵਾਲੇ ਮਨੁੱਖਾਂ ਦੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ ਅਤੇ ਇਹਨਾਂ ਦਾ ਲੋਕ ਵੀ ਸੁੱਖਾਂ ਵਾਲਾ ਹੋ ਜਾਂਦਾ ਹੈ ਅਤੇ ਪਰਲੋਕ ਵੀ ਸੁੱਖਾਂ ਨਾਲ ਭਰਿਆ ਹੁੰਦਾ ਹੈ।
ਫਿਰ ਇਹੋ ਜਿਹੇ ਮਨੁੱਖਾਂ ਦਾ ਲੋਕ ਪਰਲੋਕ ਵਿੱਚ ਸਨਮਾਨ ਹੁੰਦਾ ਹੈ।
ਫਿਰ ਇਹੋ ਜਿਹੇ ਮਨੁੱਖਾਂ ਦਾ ਲੋਕ ਪਰਲੋਕ ਵਿੱਚ ਸਨਮਾਨ ਹੁੰਦਾ ਹੈ।
ਜੇ ਤੇਰੇ ਕੋਲ ਇਸ ਤਰ੍ਹਾਂ ਦਾ ਜਨੇਊ ਹੈ ਜੋ ਪਾਪਾਂ ਨੂੰ ਨਾਸ ਕਰਨ ਵਾਲਾ ਹੈ, ਤਾਂ ਮੇਰੇ ਗਲ ਵਿੱਚ ਪਾ ਦੇ।
ਜੇ ਤੇਰੇ ਕੋਲ ਇਸ ਤਰ੍ਹਾਂ ਦਾ ਜਨੇਊ ਹੈ ਜੋ ਪਾਪਾਂ ਨੂੰ ਨਾਸ ਕਰਨ ਵਾਲਾ ਹੈ, ਤਾਂ ਮੇਰੇ ਗਲ ਵਿੱਚ ਪਾ ਦੇ।
ਤੁਸੀਂ ਇੱਕ ਧਾਗਾ ਲੈ ਕੇ ਉਸ ਧਾਗੇ ਨੂੰ ਗੰਢਾਂ ਦਿੰਦੇ ਹੋ ਅਤੇ ਜਦੋਂ ਸਰੀਰ ਦਾ ਸੰਸਕਾਰ ਹੁੰਦਾ ਹੈ ਤਾਂ ਇਹ ਜਨੇਊ ਵੀ ਨਾਲ ਹੀ ਸੜ ਜਾਂਦਾ ਹੈ।
ਤੁਸੀਂ ਇੱਕ ਧਾਗਾ ਲੈ ਕੇ ਉਸ ਧਾਗੇ ਨੂੰ ਗੰਢਾਂ ਦਿੰਦੇ ਹੋ ਅਤੇ ਜਦੋਂ ਸਰੀਰ ਦਾ ਸੰਸਕਾਰ ਹੁੰਦਾ ਹੈ ਤਾਂ ਇਹ ਜਨੇਊ ਵੀ ਨਾਲ ਹੀ ਸੜ ਜਾਂਦਾ ਹੈ।
ਇਸ ਕਰਕੇ ਇਹ ਕੱਚਾ ਕਾਰਜ ਹੈ, ਭਾਵ ਥੋੜ੍ਹ ਚਿਰਾ ਹੈ ਅਤੇ ਇਸ ਤਰ੍ਹਾਂ ਮੂਰਖ ਲੋਕ ਲੋਕ ਦਿਖਾਵਾ ਕਰਦੇ ਹਨ।
ਇਸ ਕਰਕੇ ਇਹ ਕੱਚਾ ਕਾਰਜ ਹੈ, ਭਾਵ ਥੋੜ੍ਹ ਚਿਰਾ ਹੈ ਅਤੇ ਇਸ ਤਰ੍ਹਾਂ ਮੂਰਖ ਲੋਕ ਲੋਕ ਦਿਖਾਵਾ ਕਰਦੇ ਹਨ।
ਇਸ ਤਰ੍ਹਾਂ ਦੇ ਮਿੱਠੇ ਵਚਨ ਨਾਨਕ ਜੀ ਦੇ ਪੰਡਤ ਹਰਦਿਆਲ ਨੇ ਸੁਣੇ ਤਾਂ ਉਸਦੇ ਮਨ ਵਿੱਚ ਬਹੁਤ ਖੁਸ਼ੀ ਹੋਈ ਅਤੇ ਉਹ ਕਹਿੰਦਾ ਹੈ ਕਿ ਨਾਨਕ ਜੀ ਦੇ ਪ੍ਰਕਾਸ਼ ਸਮੇਂ ਮੈਂ ਜੋ ਕਿਹਾ ਸੀ, ਇਹ ਕੋਈ ਇਨਸਾਨ ਨਹੀਂ, ਇਹ ਤਾਂ ਕੋਈ ਅਵਤਾਰ ਹੈ।
ਇਸ ਤਰ੍ਹਾਂ ਦੇ ਮਿੱਠੇ ਵਚਨ ਨਾਨਕ ਜੀ ਦੇ ਪੰਡਤ ਹਰਦਿਆਲ ਨੇ ਸੁਣੇ ਤਾਂ ਉਸਦੇ ਮਨ ਵਿੱਚ ਬਹੁਤ ਖੁਸ਼ੀ ਹੋਈ ਅਤੇ ਉਹ ਕਹਿੰਦਾ ਹੈ ਕਿ ਨਾਨਕ ਜੀ ਦੇ ਪ੍ਰਕਾਸ਼ ਸਮੇਂ ਮੈਂ ਜੋ ਕਿਹਾ ਸੀ, ਇਹ ਕੋਈ ਇਨਸਾਨ ਨਹੀਂ, ਇਹ ਤਾਂ ਕੋਈ ਅਵਤਾਰ ਹੈ।
ਬਿਨਾਂ ਸੰਦੇਹ ਕੀਤਿਆਂ ਮੈਂ ਕਹਿ ਸਕਦਾ ਹਾਂ ਕਿ ਸੰਸਾਰ ਇਸ ਨੂੰ ਇਸ ਨੂੰ ਹੀ ਉਡੀਕ ਰਿਹਾ ਸੀ, ਪਰ ਇਸ ਨੂੰ ਸਮਝਣ ਵਾਲੇ ਬਹੁਤ ਘੱਟ ਹਨ।
ਬਿਨਾਂ ਸੰਦੇਹ ਕੀਤਿਆਂ ਮੈਂ ਕਹਿ ਸਕਦਾ ਹਾਂ ਕਿ ਸੰਸਾਰ ਇਸ ਨੂੰ ਇਸ ਨੂੰ ਹੀ ਉਡੀਕ ਰਿਹਾ ਸੀ, ਪਰ ਇਸ ਨੂੰ ਸਮਝਣ ਵਾਲੇ ਬਹੁਤ ਘੱਟ ਹਨ।
ਪੰਡਤ ਹਰਦਿਆਲ ਨੇ ਕਿਹਾ ਕਿ ਇਸ ਦੇ ਚੰਚਲ ਵਚਨ ਸੁਣ ਕੇ ਮੇਰਾ ਮਨ ਨਿਹਾਲ ਹੋ ਗਿਆ ਹੈ।
ਪੰਡਤ ਹਰਦਿਆਲ ਨੇ ਕਿਹਾ ਕਿ ਇਸ ਦੇ ਚੰਚਲ ਵਚਨ ਸੁਣ ਕੇ ਮੇਰਾ ਮਨ ਨਿਹਾਲ ਹੋ ਗਿਆ ਹੈ।
ਉਸਨੇ ਕਿਹਾ ਕਿ ਅੱਜ ਤੋਂ ਬਾਅਦ ਨਾਨਕ ਮੇਰਾ ਮਾਲਕ ਬਣ ਗਿਆ ਹੈ, ਜਿਸ ਦਾ ਸਾਡਾ ਜਿਸ ਦਾ ਸਾਰਾ ਬ੍ਰਹਿਮੰਡ ਘਰ ਹੈ।
ਉਸਨੇ ਕਿਹਾ ਕਿ ਅੱਜ ਤੋਂ ਬਾਅਦ ਨਾਨਕ ਮੇਰਾ ਮਾਲਕ ਬਣ ਗਿਆ ਹੈ, ਜਿਸ ਦਾ ਸਾਡਾ ਜਿਸ ਦਾ ਸਾਰਾ ਬ੍ਰਹਿਮੰਡ ਘਰ ਹਨ।
ਪੰਡਤ ਹਰਦਿਆਲ ਇੰਨਾ ਖੁਸ਼ ਹੋਇਆ ਕਿ ਉਸ ਦੇ ਮੂੰਹੋਂ ਕੁਝ ਬੋਲਿਆ ਨਹੀਂ ਜਾਂਦਾ ਅਤੇ ਉਸ ਦੇ ਮਨ ਦੀ ਇੱਛਾ ਵੱਧਦੀ ਜਾਂਦੀ ਹੈ ਕਿ ਮੈਂ ਨਾਨਕ ਜੀ ਦਾ ਉਪਦੇਸ਼ ਹੋਰ ਅੱਗੇ ਸੁਣੀ ਜਾਵਾਂ।
ਪੰਡਤ ਹਰਦਿਆਲ ਇੰਨਾ ਖੁਸ਼ ਹੋਇਆ ਕਿ ਉਸਦੇ ਮੂੰਹੋਂ ਕੁਝ ਬੋਲਿਆ ਨਹੀਂ ਜਾਂਦਾ ਅਤੇ ਉਸਦੇ ਮਨ ਦੀ ਇੱਛਾ ਵੱਧਦੀ ਜਾਂਦੀ ਹੈ ਕਿ ਮੈਂ ਨਾਨਕ ਜੀ ਦਾ ਉਪਦੇਸ਼ ਹੋਰ ਅੱਗੇ ਸੁਣੀ ਜਾਵਾਂ।
ਹੋਰ ਬਹੁਤ ਸਾਰੇ ਸਿਆਣੇ ਅਤੇ ਵਿਦਵਾਨ ਪੰਡਤ ਬੈਠੇ ਸਨ।
ਹੋਰ ਬਹੁਤ ਸਾਰੇ ਸਿਆਣੇ ਅਤੇ ਵਿਦਵਾਨ ਪੰਡਤ ਬੈਠੇ ਸਨ।
ਉਹ ਬੋਲੇ ਕਿ ਹੇ ਬਾਲਕ, ਇਹ ਜੋ ਜਨੇਊ ਹੈ, ਇਸ ਨੂੰ ਵੇਦਾਂ ਵਿੱਚ ਅਤੇ ਲੋਕਾਂ ਵਿੱਚ ਪਵਿੱਤਰ ਪਵਿੱਤਰ ਮੰਨਿਆ ਜਾਂਦਾ ਹੈ।
ਉਹ ਬੋਲੇ ਕਿ ਹੇ ਬਾਲਕ, ਇਹ ਜੋ ਜਨੇਊ ਹੈ, ਇਸ ਨੂੰ ਵੇਦਾਂ ਵਿੱਚ ਅਤੇ ਲੋਕਾਂ ਵਿੱਚ ਪਵਿੱਤਰ ਪਵਿੱਤਰ ਮੰਨਿਆ ਜਾਂਦਾ ਹੈ।
ਇਹ ਜਨੇਊ ਪਾਉਣ ਦੀ ਪਰੰਪਰਾ ਅਸੀਂ ਨਹੀਂ ਬਣਾਈ, ਇਹ ਤਾਂ ਮੁੱਢ ਤੋਂ ਚੱਲੀ ਆ ਰਹੀ ਹੈ ਅਤੇ ਇਹ ਪਰੰਪਰਾ ਸ੍ਰੇਸ਼ਟ ਧਰਮ ਦੀ ਨਿਸ਼ਾਨੀ ਹੈ।
ਇਹ ਜਨੇਊ ਪਾਉਣ ਦੀ ਪਰੰਪਰਾ ਅਸੀਂ ਨਹੀਂ ਬਣਾਈ, ਇਹ ਤਾਂ ਮੁੱਢ ਤੋਂ ਚੱਲੀ ਆ ਰਹੀ ਹੈ ਅਤੇ ਇਹ ਪਰੰਪਰਾ ਸ੍ਰੇਸ਼ਟ ਧਰਮ ਦੀ ਨਿਸ਼ਾਨੀ ਹੈ।
ਖੱਤਰੀਆਂ ਅਤੇ ਬ੍ਰਾਹਮਣਾਂ ਦਾ ਧਰਮ ਰੱਖਣ ਵਾਸਤੇ ਇਹ ਜਨੇਊ ਦੀ ਰਸਮ ਬਣਾਈ ਗਈ ਹੈ ਅਤੇ ਇਹ ਰੀਤ ਬ੍ਰਾਹਮਣਾਂ ਦੇ ਬ੍ਰਹਮਾ ਦੇ ਵੇਲੇ ਦੀ ਚੱਲ ਰਹੀ ਹੈ।
ਖੱਤਰੀਆਂ ਅਤੇ ਬ੍ਰਾਹਮਣਾਂ ਦਾ ਧਰਮ ਰੱਖਣ ਵਾਸਤੇ ਇਹ ਜਨੇਊ ਦੀ ਰਸਮ ਬਣਾਈ ਗਈ ਹੈ ਅਤੇ ਇਹ ਰੀਤ ਬ੍ਰਾਹਮਣਾਂ ਦੇ ਬ੍ਰਹਮਾ ਦੇ ਵੇਲੇ ਦੀ ਚੱਲ ਰਹੀ ਹੈ।
ਬ੍ਰਹਮਾ ਦੇ ਪੁੱਤਰਾਂ ਨੇ ਵੀ ਇਹ ਰੀਤ ਨਿਭਾਈ ਹੈ।
ਬ੍ਰਹਮਾ ਦੇ ਪੁੱਤਰਾਂ ਨੇ ਵੀ ਇਹ ਰੀਤ ਨਿਭਾਈ ਹੈ।
ਜੇਕਰ ਅਸੀਂ ਕੋਈ ਨਵੀਂ ਨਵੀਂ ਰਸਮ ਸ਼ੁਰੂ ਕੀਤੀ ਹੋਵੇ ਤਾਂ ਬੇਸ਼ੱਕ ਤੂੰ ਜਨੇਊ ਨਾ ਪਾ।
ਜੇਕਰ ਅਸੀਂ ਕੋਈ ਨਵੀਂ ਨਵੀਂ ਰਸਮ ਸ਼ੁਰੂ ਕੀਤੀ ਹੋਵੇ ਤਾਂ ਬੇਸ਼ੱਕ ਤੂੰ ਜਨੇਊ ਨਾ ਪਾ।
ਉਹ ਪੰਡਤ ਕਹਿਣ ਲੱਗੇ ਕਿ ਹੇ ਬਾਲਕ, ਤੂੰ ਇੱਕ ਵਾਰ ਜਨੇਊ ਤਾਂ ਪਾ ਲੈ ਤਾਂ ਕਿ ਰਸਮ ਪੂਰੀ ਹੋ ਜਾਵੇ।
ਉਹ ਪੰਡਤ ਕਹਿਣ ਲੱਗੇ ਕਿ ਹੇ ਬਾਲਕ, ਤੂੰ ਇੱਕ ਵਾਰ ਜਨੇਊ ਤਾਂ ਪਾ ਲੈ ਤਾਂ ਕਿ ਰਸਮ ਪੂਰੀ ਹੋ ਜਾਵੇ।
ਤੂੰ ਸਭ ਤੋਂ ਵੱਖਰਾ ਹੀ ਕੰਮ ਕਿਉਂ ਕਰਨਾ ਚਾਹੁੰਦਾ ਹੈ?
ਸਭ ਤੋਂ ਵੱਖਰਾ ਹੀ ਕੰਮ ਕਿਉਂ ਕਰਨਾ ਚਾਹੁੰਦਾ ਹੈ?
ਪੰਡਤਾਂ ਦੀ ਇਹ ਗੱਲ ਸੁਣ ਕੇ ਨਾਨਕ ਜੀ ਨੇ ਸ਼ਬਦ ਦਾ ਦੂਜਾ ਭਾਗ ਪੜ੍ਹਿਆ, ਸ੍ਰੀ ਮੁਖ ਵਾਕ।
ਪੰਡਤਾਂ ਦੀ ਇਹ ਗੱਲ ਸੁਣ ਕੇ ਨਾਨਕ ਜੀ ਨੇ ਸ਼ਬਦ ਦਾ ਦੂਜਾ ਭਾਗ ਪੜ੍ਹਿਆ, ਸ੍ਰੀ ਮੁਖ ਵਾਕ।
ਚੌਕਰ ਮੁੱਲ ਅਣਾਇਆ, ਬਹਿ ਚੌਂਕੇ ਪਾਇਆ, ਸਿੱਖਾਂ ਕੰਨ ਚੜ੍ਹਾਈਆ, ਗੁਰ ਬ੍ਰਾਹਮਣ ਥਿਆ।
ਚੌਕਰ ਮੁੱਲ ਅਣਾਇਆ, ਬਹਿ ਚੌਂਕੇ ਪਾਇਆ, ਸਿੱਖਾਂ ਕੰਨ ਚੜ੍ਹਾਈਆ, ਗੁਰ ਬ੍ਰਾਹਮਣ ਥਿਆ।
ਉਹ ਮੂਆ ਉਹ ਝੜ ਪਿਆ, ਬੇਤੱਗਾ ਗਿਆ।
ਉਹ ਮੂਆ ਉਹ ਝੜ ਪਿਆ, ਬੇਤੱਗਾ ਗਿਆ।
ਨਾਨਕ ਜੀ ਨੇ ਕਿਹਾ ਕਿ ਚਾਰ ਕੌਡੀਆਂ ਦਾ ਧਾਗਾ ਲੈ ਕੇ ਤੁਸੀਂ ਜਨੇਊ ਬਣਾਇਆ ਅਤੇ ਚੌਂਕੇ ਵਿੱਚ ਬੈਠ ਕੇ ਪਾਇਆ।
ਨਾਨਕ ਜੀ ਨੇ ਕਿਹਾ ਕਿ ਚਾਰ ਕੌਡੀਆਂ ਦਾ ਧਾਗਾ ਲੈ ਕੇ ਤੁਸੀਂ ਜਨੇਊ ਬਣਾਇਆ ਅਤੇ ਚੌਂਕੇ ਵਿੱਚ ਬੈਠ ਕੇ ਪਾਇਆ।
ਹੁਣ ਤੁਸੀਂ ਕੰਨਾਂ ਵਿੱਚ ਜਿਹੜੀ ਸਿੱਖਿਆ ਦਿੰਦੇ ਹੋ ਅਤੇ ਫਿਰ ਬ੍ਰਾਹਮਣ ਗੁਰੂ ਬਣ ਜਾਂਦਾ ਹੈ ਅਤੇ ਜਿਸ ਨੂੰ ਜਨੇਊ ਪਾਇਆ ਜਾਂਦਾ ਹੈ, ਉਹ ਚੇਲਾ ਬਣ ਜਾਂਦਾ ਹੈ।
ਹੁਣ ਤੁਸੀਂ ਕੰਨਾਂ ਵਿੱਚ ਜਿਹੜੀ ਸਿੱਖਿਆ ਦਿੰਦੇ ਹੋ ਅਤੇ ਫਿਰ ਬ੍ਰਾਹਮਣ ਗੁਰੂ ਬਣ ਜਾਂਦਾ ਹੈ ਅਤੇ ਜਿਸ ਨੂੰ ਜਨੇਊ ਪਾਇਆ ਜਾਂਦਾ ਹੈ, ਉਹ ਚੇਲਾ ਬਣ ਜਾਂਦਾ ਹੈ।
ਜਦੋਂ ਮਨੁੱਖ ਮਰ ਜਾਂਦਾ ਹੈ ਤਾਂ ਜਨੇਊ ਉਸ ਦੇ ਨਾਲ ਨਹੀਂ ਜਾਂਦਾ ਅਤੇ ਆਤਮਾ ਸਰੀਰ ਛੱਡ ਕੇ ਨਿਕਲ ਜਾਂਦੀ ਹੈ।
ਜਦੋਂ ਮਨੁੱਖ ਮਰ ਜਾਂਦਾ ਹੈ ਤਾਂ ਜਨੇਊ ਉਸਦੇ ਨਾਲ ਨਹੀਂ ਜਾਂਦਾ ਅਤੇ ਆਤਮਾ ਸਰੀਰ ਛੱਡ ਕੇ ਨਿਕਲ ਜਾਂਦੀ ਹੈ।
ਕਈ ਵਾਰ ਜਿਉਂਦੇ ਮਨੁੱਖ ਦਾ ਹੀ ਜਨੇਊ ਟੁੱਟ ਜਾਂਦਾ ਹੈ ਅਤੇ ਫੇਰ ਹੋਰ ਨਵਾਂ ਜਨੇਊ ਪਾਇਆ ਜਾਂਦਾ ਹੈ।
ਕਈ ਵਾਰ ਜਿਉਂਦੇ ਮਨੁੱਖ ਦਾ ਹੀ ਜਨੇਊ ਟੁੱਟ ਜਾਂਦਾ ਹੈ ਅਤੇ ਫੇਰ ਹੋਰ ਨਵਾਂ ਜਨੇਊ ਪਾਇਆ ਜਾਂਦਾ ਹੈ।
ਇਸ ਤਰ੍ਹਾਂ ਬਿਨਾਂ ਧਾਗੇ ਦੇ, ਭਾਵ ਜਨੇਊ ਦੇ, ਮਨੁੱਖ ਨੂੰ ਅੱਗੇ ਜਾਣਾ ਪੈਂਦਾ ਹੈ।
ਇਸ ਤਰ੍ਹਾਂ ਬਿਨਾਂ ਧਾਗੇ ਦੇ, ਭਾਵ ਜਨੇਊ ਦੇ, ਮਨੁੱਖ ਨੂੰ ਅੱਗੇ ਜਾਣਾ ਪੈਂਦਾ ਹੈ।
ਨਾਨਕ ਜੀ ਨੇ ਕਿਹਾ ਕਿ ਮੈਨੂੰ ਇਸ ਤਰ੍ਹਾਂ ਦਾ ਜਨੇਊ
ਨਾਨਕ ਜੀ ਨੇ ਕਿਹਾ ਕਿ ਮੈਨੂੰ ਇਸ ਤਰ੍ਹਾਂ ਦਾ ਜਨੇਊ
ਜੋ ਤੁਸੀਂ ਦਿੱਤਾ ਹੈ, ਜੋ ਸਰੀਰ ਦੇ ਨਾਲ ਹੀ ਸੜ ਜਾਵੇਗਾ।
ਜੋ ਤੁਸੀਂ ਦਿੱਤਾ ਹੈ, ਜੋ ਸਰੀਰ ਦੇ ਨਾਲ ਹੀ ਸੜ ਜਾਵੇਗਾ।
ਇਸ ਕਰਕੇ ਜਿਹੜੇ ਕਾਰਜ ਲਈ ਮੈਂ ਜਨੇਊ ਪਹਿਨਿਆ ਸੀ ਕਿ ਅਗਲੇ ਜਹਾਨ ਵਿੱਚ ਮੇਰੇ ਕੰਮ ਆਵੇਗਾ, ਉਹ ਪੂਰਾ ਨਹੀਂ ਹੋਇਆ।
ਇਸ ਕਰਕੇ ਜਿਹੜੇ ਕਾਰਜ ਲਈ ਮੈਂ ਜਨੇਊ ਪਹਿਨਿਆ ਸੀ ਕਿ ਅਗਲੇ ਜਹਾਨ ਵਿੱਚ ਮੇਰੇ ਕੰਮ ਆਵੇਗਾ, ਉਹ ਪੂਰਾ ਨਹੀਂ ਹੋਇਆ।
ਇਸ ਤਰ੍ਹਾਂ ਅਗਲੇ ਜਹਾਨ ਇਸ ਜਨੇਊ ਨੇ ਕੰਮ ਨਹੀਂ ਆਉਣਾ।
ਇਸ ਤਰ੍ਹਾਂ ਅਗਲੇ ਜਹਾਨ ਇਸ ਜਨੇਊ ਨੇ ਕੰਮ ਨਹੀਂ ਆਉਣਾ।
ਇਸ ਲਈ ਇਹ ਜਨੇਊ ਪਾ ਕੇ ਅਤੇ ਦੁਨੀਆ ਨੂੰ ਦਿਖਾ ਕੇ ਕੀ ਲੈਣਾ ਹੈ?
ਇਸ ਲਈ ਇਹ ਜਨੇਊ ਪਾ ਕੇ ਅਤੇ ਦੁਨੀਆ ਨੂੰ ਦਿਖਾ ਕੇ ਕੀ ਲੈਣਾ
ਨਾਨਕ ਜੀ ਕਹਿਣ ਲੱਗੇ ਕਿ ਮੇਰੇ ਸੰਸਾਰ ਵਿੱਚ ਰਹਿਣ ਕਰਕੇ ਇਹ ਜਨੇਊ ਮੇਰੇ ਕਿਸੇ ਕੰਮ ਨਹੀਂ ਆਉਣਾ।
ਨਾਨਕ ਜੀ ਕਹਿਣ ਲੱਗੇ ਕਿ ਮੇਰੇ ਸੰਸਾਰ ਵਿੱਚ ਰਹਿਣ ਕਰਕੇ ਇਹ ਜਨੇਊ ਮੇਰੇ ਕਿਸੇ ਕੰਮ ਨਹੀਂ ਆਉਣਾ।
ਇਸ ਤਰ੍ਹਾਂ ਕਰਕੇ ਮੈਂ ਆਪਣੇ ਆਪ ਨੂੰ ਧੋਖਾ ਕਿਉਂ ਦੇਵਾਂ ਕਿ ਮੈਂ ਧਰਮੀ ਹਾਂ।
ਇਸ ਤਰ੍ਹਾਂ ਕਰਕੇ ਮੈਂ ਆਪਣੇ ਆਪ ਨੂੰ ਧੋਖਾ ਕਿਉਂ ਦੇਵਾਂ ਕਿ ਮੈਂ ਧਰਮੀ ਹਾਂ।
ਜਿਸ ਵੇਲੇ ਮੈਨੂੰ ਜਮਾਂ ਦੀ ਮਾਰ ਪੈਣੀ ਹੈ, ਉਦੋਂ ਮੇਰੇ ਸਰੀਰ 'ਤੇ ਜਨੇਊ ਨਹੀਂ ਹੋਵੇਗਾ, ਸੋ ਉੱਥੇ ਪਰਮੇਸ਼ਰ ਦਾ ਨਾਮ ਰੂਪੀ ਜਨੇਊ ਕੰਮ ਆਉਂਦਾ ਹੈ।
ਜਿਸ ਵੇਲੇ ਮੈਨੂੰ ਜਮਾਂ ਦੀ ਮਾਰ ਪੈਣੀ ਹੈ, ਉਦੋਂ ਮੇਰੇ ਸਰੀਰ 'ਤੇ ਜਨੇਊ ਨਹੀਂ ਹੋਵੇਗਾ, ਸੋ ਉੱਥੇ ਪਰਮੇਸ਼ਰ ਦਾ ਨਾਮ ਰੂਪੀ ਜਨੇਊ ਕੰਮ ਆਉਂਦਾ ਹੈ।
ਝੂਠ ਬੋਲਣਾ, ਚੋਰੀ ਕਰਨੀ, ਵਿਭਚਾਰ ਕਰਨਾ, ਇਹਨਾਂ ਆਦਤਾਂ ਕਰਕੇ ਮਨੁੱਖ ਨੂੰ ਸਜ਼ਾ ਮਿਲਦੀ ਹੈ ਅਗਲੇ ਜਹਾਨ ਵਿੱਚ ਜਾ ਕੇ।
ਝੂਠ ਬੋਲਣਾ, ਚੋਰੀ ਕਰਨੀ, ਵਿਭਚਾਰ ਕਰਨਾ, ਇਹਨਾਂ ਆਦਤਾਂ ਕਰਕੇ ਮਨੁੱਖ ਨੂੰ ਸਜ਼ਾ ਮਿਲਦੀ ਹੈ ਅਗਲੇ ਜਹਾਨ ਵਿੱਚ ਜਾ ਕੇ।
ਇਸ ਕਰਕੇ ਪਰਮੇਸ਼ਰ ਦਾ ਸੱਚਾ ਨਾਮ ਜਪਣਾ ਚਾਹੀਦਾ ਹੈ ਜੋ ਮਨੁੱਖ ਨਾਲ ਜਾਂਦਾ ਹੈ, ਕਿਉਂ ਜੇ ਨਾਮ
ਇਸ ਕਰਕੇ ਪਰਮੇਸ਼ਰ ਦਾ ਸੱਚਾ ਨਾਮ ਜਪਣਾ ਚਾਹੀਦਾ ਹੈ ਜੋ ਮਨੁੱਖ ਨਾਲ ਜਾਂਦਾ ਹੈ, ਕਿਉਂ ਜੇ ਨਾਮ
ਜਪੋਗੇ ਤਾਂ ਹੀ ਪਾਰ ਉਤਾਰਾ ਹੋਵੇਗਾ ਅਤੇ ਦੋਨਾਂ ਜਹਾਨਾਂ ਵਿੱਚ ਚੰਗੇ ਕਰਮਾਂ ਦਾ ਫਲ ਮਿਲਦਾ ਹੈ।
ਜਪੋਗੇ ਤਾਂ ਹੀ ਪਾਰ ਉਤਾਰਾ ਹੋਵੇਗਾ ਅਤੇ ਦੋਨਾਂ ਜਹਾਨਾਂ ਵਿੱਚ ਚੰਗੇ ਕਰਮਾਂ ਦਾ ਫਲ ਮਿਲਦਾ ਹੈ।
ਇਸ ਕਰਕੇ ਸਾਨੂੰ ਦਿਨ ਰਾਤ ਨਾਮ ਜਪਣਾ ਚਾਹੀਦਾ ਹੈ।
ਇਸ ਕਰਕੇ ਸਾਨੂੰ ਦਿਨ ਰਾਤ ਨਾਮ ਜਪਣਾ ਚਾਹੀਦਾ ਹੈ।
ਜਨੇਊ ਦੀ ਰਸਮ ਸਮੇਂ ਜਿਹੜੀ ਲੋਕਾਂ ਦਾ ਇਕੱਠ ਸੀ, ਸਾਰੇ ਨਾਨਕ ਜੀ ਕੋਲ ਆ ਗਏ ਅਤੇ ਉਹਨਾਂ ਸਾਰਿਆਂ ਦੇ ਅੰਦਰ ਬਹੁਤ ਹੈਰਾਨਗੀ ਹੈ ਕਿ ਬਾਲਕ ਕਿੰਨੇ ਵੱਡੇ ਬਚਨ ਕਰ ਰਿਹਾ ਹੈ, ਜਿਹੜੇ ਅਸੀਂ ਕਦੇ ਸੁਣੇ ਹੀ ਨਹੀਂ ਸੀ।
ਜਨੇਊ ਦੀ ਰਸਮ ਸਮੇਂ ਜਿਹੜੀ ਲੋਕਾਂ ਦਾ ਇਕੱਠ ਸੀ, ਸਾਰੇ ਨਾਨਕ ਜੀ ਕੋਲ ਆ ਗਏ ਅਤੇ ਉਹਨਾਂ ਸਾਰਿਆਂ ਦੇ ਅੰਦਰ ਬਹੁਤ ਹੈਰਾਨਗੀ ਹੈ ਕਿ ਬਾਲਕ ਕਿੰਨੇ ਵੱਡੇ ਬਚਨ ਕਰ ਰਿਹਾ ਹੈ, ਜਿਹੜੇ ਅਸੀਂ ਕਦੇ ਸੁਣੇ ਹੀ ਨਹੀਂ ਸੀ।
ਸਾਰੇ ਇਕੱਠ ਵਿੱਚੋਂ ਕਿਸੇ ਵਿੱਚ ਵੀ ਇੰਨੀ ਸਮਰੱਥਾ ਨਹੀਂ ਸੀ ਕਿ ਨਾਨਕ ਜੀ ਦੇ ਸਵਾਲਾਂ ਦਾ ਉੱਤਰ ਦੇ ਸਕਣ, ਕਿਉਂਕਿ ਨਾਨਕ ਜੀ ਨੇ ਜੋ ਗੱਲਾਂ ਕਹੀਆਂ ਸਨ, ਉਹ ਸੱਚੀਆਂ ਸਨ।
ਸਾਰੇ ਇਕੱਠ ਵਿੱਚੋਂ ਕਿਸੇ ਵਿੱਚ ਵੀ ਇੰਨੀ ਸਮਰੱਥਾ ਨਹੀਂ ਸੀ ਕਿ ਨਾਨਕ ਜੀ ਦੇ ਸਵਾਲਾਂ ਦਾ ਉੱਤਰ ਦੇ ਸਕਣ, ਕਿਉਂਕਿ ਨਾਨਕ ਜੀ ਨੇ ਜੋ ਗੱਲਾਂ ਕਹੀਆਂ ਸਨ, ਉਹ ਸੱਚੀਆਂ ਸਨ।
ਉਹ ਉਹਨਾਂ ਨੂੰ ਝੂਠਾ ਕਿਵੇਂ ਸਾਬਤ ਕਰ ਸਕਦੇ ਸੀ?
ਉਹ ਉਹਨਾਂ ਨੂੰ ਝੂਠਾ ਕਿਵੇਂ ਸਾਬਤ ਕਰ ਸਕਦੇ ਸੀ?
ਜਿਹੜੇ ਰਿਸ਼ਤੇਦਾਰ ਅਤੇ ਸੰਬੰਧੀ ਸਨ, ਮਹਿਤਾ ਕਾਲੂ ਜੀ ਨੂੰ ਕਹਿਣ ਲੱਗੇ ਕਿ ਹੇ ਬਾਲਕ, ਤੂੰ ਬਹੁਤ ਸਿਆਣਾ ਹੈ
ਜਿਹੜੇ ਰਿਸ਼ਤੇਦਾਰ ਅਤੇ ਸੰਬੰਧੀ ਸਨ, ਮਹਿਤਾ ਕਾਲੂ ਜੀ ਨੂੰ ਕਹਿਣ ਲੱਗੇ ਕਿ ਹੇ ਬਾਲਕ, ਤੂੰ ਬਹੁਤ ਸਿਆਣਾ ਹੈ
ਅਤੇ ਜੋ ਤੂੰ ਕਿਹਾ ਹੈ ਬਿਲਕੁਲ ਸੱਚ ਕਿਹਾ ਹੈ।
ਅਤੇ ਜੋ ਤੂੰ ਕਿਹਾ ਹੈ ਬਿਲਕੁਲ ਸੱਚ ਕਿਹਾ ਹੈ।
ਅਸੀਂ ਤੇਰੇ ਬੋਲ ਅਤੇ ਤੇਰੇ ਬੋਲ ਬੜੇ ਮਿੱਠੇ ਹਨ।
ਅਸੀਂ ਤੇਰੇ ਬੋਲ ਅਤੇ ਤੇਰੇ ਬੋਲ ਬੜੇ ਮਿੱਠੇ ਹਨ।
ਤੇਰੇ ਪਿਤਾ ਮਹਿਤਾ ਕਾਲੂ ਜੀ ਨੇ ਬਹੁਤ ਖਰਚ ਕਰਕੇ ਇੰਨਾ ਵੱਡਾ ਪ੍ਰੋਗਰਾਮ ਕੀਤਾ ਹੈ ਤੇਰੇ ਜਨੇਊ ਪਾਉਣ ਦੀ ਰਸਮ ਕਰਨ ਵਾਸਤੇ।
ਤੇਰੇ ਪਿਤਾ ਮਹਿਤਾ ਕਾਲੂ ਜੀ ਨੇ ਬਹੁਤ ਖਰਚ ਕਰਕੇ ਇੰਨਾ ਵੱਡਾ ਪ੍ਰੋਗਰਾਮ ਕੀਤਾ ਹੈ ਤੇਰੇ ਜਨੇਊ ਪਾਉਣ ਦੀ ਰਸਮ ਕਰਨ ਵਾਸਤੇ।
ਜੇਕਰ ਤੂੰ ਜਨੇਊ ਹੀ ਨਾ ਪਾਇਆ ਤਾਂ ਸਾਰਾ ਕੁਝ ਬੇਕਾਰ ਹੀ ਜਾਵੇਗਾ।
ਜੇਕਰ ਤੂੰ ਜਨੇਊ ਹੀ ਨਾ ਪਾਇਆ ਤਾਂ ਸਾਰਾ ਕੁਝ ਬੇਕਾਰ ਹੀ ਜਾਵੇਗਾ।
ਤੇਰੇ ਪਿਤਾ ਮਹਿਤਾ ਕਾਲੂ ਜੀ ਨੂੰ ਤੇਰੇ ਜਨੇਊ ਪਾਉਣ ਦੀ ਬਹੁਤ ਖੁਸ਼ੀ ਸੀ ਅਤੇ ਸਾਰੇ ਬ੍ਰਾਹਮਣ ਖੱਤਰੀ ਤੇਰੇ ਘਰ ਆਏ ਹਨ।
ਤੇਰੇ ਪਿਤਾ ਮਹਿਤਾ ਕਾਲੂ ਜੀ ਨੂੰ ਤੇਰੇ ਜਨੇਊ ਪਾਉਣ ਦੀ ਬਹੁਤ ਖੁਸ਼ੀ ਸੀ ਅਤੇ ਸਾਰੇ ਬ੍ਰਾਹਮਣ ਖੱਤਰੀ ਤੇਰੇ ਘਰ ਆਏ ਹਨ।
ਇਸ ਕਰਕੇ ਤੂੰ ਜਨੇਊ ਪਹਿਨ ਲੈ, ਨਹੀਂ ਤਾਂ ਤੈਨੂੰ ਸਮਾਜ ਵਿੱਚ ਕੋਈ ਥਾਂ ਨਹੀਂ ਮਿਲਣੀ।
ਇਸ ਕਰਕੇ ਤੂੰ ਜਨੇਊ ਪਹਿਨ ਲੈ, ਨਹੀਂ ਤਾਂ ਤੈਨੂੰ ਸਮਾਜ ਵਿੱਚ ਕੋਈ ਥਾਂ ਨਹੀਂ ਮਿਲਣੀ।
ਇਸ ਕਰਕੇ ਤੈਨੂੰ ਜਾਤਾਂ ਪਾਤਾਂ ਵਿੱਚੋਂ ਬਾਹਰ ਕਰ ਦਿੱਤਾ ਜਾਵੇਗਾ, ਕਿਉਂਕਿ ਜਨੇਊ ਨਾ ਪਾਉਣ ਕਰਕੇ ਨਾ ਤੂੰ ਬ੍ਰਾਹਮਣ ਰਹੇਂਗਾ ਅਤੇ ਨਾ ਹੀ ਖੱਤਰੀ ਅਤੇ ਨਾ ਹੀ ਵੈਸ।
ਇਸ ਕਰਕੇ ਤੈਨੂੰ ਜਾਤਾਂ ਪਾਤਾਂ ਵਿੱਚੋਂ ਬਾਹਰ ਕਰ ਦਿੱਤਾ ਜਾਵੇਗਾ, ਕਿਉਂਕਿ ਜਨੇਊ ਨਾ ਪਾਉਣ ਕਰਕੇ ਨਾ ਤੂੰ ਬ੍ਰਾਹਮਣ ਰਹੇਂਗਾ ਅਤੇ ਨਾ ਹੀ ਖੱਤਰੀ ਅਤੇ ਨਾ ਹੀ ਵੈਸ।
ਜਿੱਥੇ ਤੇਰਾ ਸਾਰਾ ਪਰਿਵਾਰ ਹੈ, ਤੂੰ ਆਪਣੇ ਗਲ ਵਿੱਚ ਜਨੇਊ ਧਾਰਨ ਜ਼ਰੂਰ ਕਰ, ਜਿਸ ਨਾਲ ਸਾਰੇ ਖੁਸ਼ ਹੋ ਜਾਣਗੇ।
ਜਿੱਥੇ ਤੇਰਾ ਸਾਰਾ ਪਰਿਵਾਰ ਹੈ, ਤੂੰ ਆਪਣੇ ਗਲ ਵਿੱਚ ਜਨੇਊ ਧਾਰਨ ਜ਼ਰੂਰ ਕਰ, ਜਿਸ ਨਾਲ ਸਾਰੇ ਖੁਸ਼ ਹੋ ਜਾਣਗੇ।
ਰਿਸ਼ਤੇਦਾਰ ਅਤੇ ਸਾਕ ਸੰਬੰਧੀਆਂ ਨੇ ਨਾਨਕ ਜੀ ਨੂੰ ਕਿਹਾ ਕਿ ਜੇ ਤੂੰ ਜਨੇਊ ਨਾ ਪਾਇਆ ਤਾਂ ਸਾਰੇ ਹੀ ਨਿਰਾਸ਼ ਹੋ ਕੇ ਘਰਾਂ ਨੂੰ ਵਾਪਸ ਮੁੜਨਗੇ।
ਰਿਸ਼ਤੇਦਾਰ ਅਤੇ ਸਾਕ ਸੰਬੰਧੀਆਂ ਨੇ ਨਾਨਕ ਜੀ ਨੂੰ ਕਿਹਾ ਕਿ ਜੇ ਤੂੰ ਜਨੇਊ ਨਾ ਪਾਇਆ ਤਾਂ ਸਾਰੇ ਹੀ ਨਿਰਾਸ਼ ਹੋ ਕੇ ਘਰਾਂ ਨੂੰ ਵਾਪਸ ਮੁੜਨਗੇ।
ਸਾਡੀ ਗੱਲ ਮੰਨ ਕੇ ਤੂੰ ਇੱਕ ਵਾਰ ਜਨੇਊ ਪਾ ਲੈ, ਫਿਰ ਇਸ ਤੋਂ ਬਾਅਦ ਭਾਵ ਭਾਵੇਂ ਤੂੰ ਜਨੇਊ ਲਾਹ ਦੇ।
ਸਾਡੀ ਗੱਲ ਮੰਨ ਕੇ ਤੂੰ ਇੱਕ ਵਾਰ ਜਨੇਊ ਪਾ ਲੈ, ਫਿਰ ਇਸ ਤੋਂ ਬਾਅਦ ਭਾਵ ਭਾਵੇਂ ਤੂੰ ਜਨੇਊ ਲਾਹ ਦੇ।
ਇਹਨਾਂ ਸਾਰੇ ਰਿਸ਼ਤੇਦਾਰਾਂ ਅਤੇ ਸੰਬੰਧੀਆਂ ਦੀ ਗੱਲ ਸੁਣ ਕੇ ਬਾਲ ਨਾਨਕ ਜੀ ਨੇ ਸ਼ਬਦ ਦਾ ਅਗਲਾ ਹਿੱਸਾ ਉਚਾਰਨ ਕੀਤਾ।
ਇਹਨਾਂ ਸਾਰੇ ਰਿਸ਼ਤੇਦਾਰਾਂ ਅਤੇ ਸੰਬੰਧੀਆਂ ਦੀ ਗੱਲ ਸੁਣ ਕੇ ਬਾਲ ਨਾਨਕ ਜੀ ਨੇ ਸ਼ਬਦ ਦਾ ਅਗਲਾ ਹਿੱਸਾ ਉਚਾਰਨ ਕੀਤਾ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਵੀਆਂ, ਰਾਤ ਦਿਨਸ ਜੀ ਨਾਲ।
ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਵੀਆਂ, ਰਾਤ ਦਿਨਸ ਜੀ ਨਾਲ।
ਤੱਗ ਕਪਾਹੋ ਕੱਤੀਐ, ਬਾਹਮਣ ਵੱਟੇ ਆਏ।
ਤੱਗ ਕਪਾਹੋ ਕੱਤੀਐ, ਬਾਹਮਣ ਵੱਟੇ ਆਏ।
ਕੋਹ ਬੱਕਰਾ ਰਿੰਨੋ ਖਾਇਆ, ਸਭ ਕੋ ਆਖੈ ਪਾਏ।
ਕੋਹ ਬੱਕਰਾ ਰਿੰਨ੍ਹੋਂ ਖਾਇਆ, ਸਭ ਕੋ ਆਖੈ ਪਾਏ।
ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ।
ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ।
ਨਾਨਕ ਤੱਗ ਨ ਟੁੱਟਈ, ਜੇ ਤੱਗ ਹੋਵੈ ਜੋਰ।
ਨਾਨਕ ਤੱਗ ਨ ਟੁੱਟਈ, ਜੇ ਤੱਗ ਹੋਵੈ ਜੋਰ।
ਨਾਨਕ ਜੀ ਕਹਿੰਦੇ ਹਨ ਕਿ ਜੇ ਮਨੁੱਖ ਜਨੇਊ ਪਾ ਕੇ ਵੀ ਚੋਰੀਆਂ, ਠੱਗੀਆਂ, ਜਾਰੀਆਂ ਅਤੇ ਝੂਠ ਬੋਲੇਗਾ, ਫਿਰ ਆਪਣੇ ਭੈੜੇ ਕੰਮਾਂ ਨੂੰ ਲੁਕਾਉ ਲੁਕਾਉਂਦਾ ਹੈ।
ਨਾਨਕ ਜੀ ਕਹਿੰਦੇ ਹਨ ਕਿ ਜੇ ਮਨੁੱਖ ਜਨੇਊ ਪਾ ਕੇ ਵੀ ਚੋਰੀਆਂ, ਠੱਗੀਆਂ, ਜਾਰੀਆਂ ਅਤੇ ਝੂਠ ਬੋਲੇਗਾ, ਫਿਰ ਆਪਣੇ ਭੈੜੇ ਕੰਮਾਂ ਨੂੰ ਲੁਕਾਉ ਲੁਕਾਉਂਦਾ ਹੈ।
ਦਿਨ ਰਾਤ ਲੋਕ ਅਜਿਹੇ ਮਾੜੇ ਕੰਮ ਕਰਦੇ ਹਨ ਅਤੇ ਫਿਰ ਦੁਨੀਆਂ ਤੋਂ ਛੁਪਾਉਂਦੇ ਫਿਰਦੇ ਨੇ।
ਦਿਨ ਰਾਤ ਲੋਕ ਅਜਿਹੇ ਮਾੜੇ ਕੰਮ ਕਰਦੇ ਹਨ ਅਤੇ ਫਿਰ ਦੁਨੀਆਂ ਤੋਂ ਛੁਪਾਉਂਦੇ ਫਿਰਦੇ ਨੇ।
ਅਤੇ ਫਿਰ ਇੱਕ ਬੱਕਰਾ ਲਿਆ ਕੇ ਰਿੰਨ੍ਹ ਕੇ ਖਾ ਲਿਆ ਸਾਰਿਆਂ ਨੂੰ ਸੱਦ ਕੇ।
ਅਤੇ ਫਿਰ ਇੱਕ ਬੱਕਰਾ ਲਿਆ ਕੇ ਰਿੰਨ੍ਹ ਕੇ ਖਾ ਲਿਆ, ਸਾਰਿਆਂ ਨੂੰ ਸੱਦ ਕੇ।
ਫਿਰ ਜਦੋਂ ਜਨੇਊ ਪੁਰਾਣਾ ਹੋ ਜਾਂਦਾ ਹੈ ਤਾਂ ਉਸ ਨੂੰ ਸੁੱਟ ਦਿੱਤਾ ਜਾਂਦਾ ਹੈ ਅਤੇ ਹੋਰ ਜਨੇਊ ਪਾ ਲਿਆ ਜਾਂਦਾ ਹੈ।
ਫਿਰ ਜਦੋਂ ਜਨੇਊ ਪੁਰਾਣਾ ਹੋ ਜਾਂਦਾ ਹੈ ਤਾਂ ਉਸ ਨੂੰ ਸੁੱਟ ਦਿੱਤਾ ਜਾਂਦਾ ਹੈ ਅਤੇ ਹੋਰ ਜਨੇਊ ਪਾ ਲਿਆ ਜਾਂਦਾ ਹੈ।
ਨਾਨਕ ਜੀ ਕਹਿੰਦੇ ਹਨ ਕਿ ਜੇਕਰ ਆਤਮਾ ਦਾ ਜਨੇਊ ਪਾਇਆ ਜਾਵੇ ਤਾਂ ਇਹੋ ਜਿਹਾ ਜਨੇਊ ਕਦੇ ਨਹੀਂ ਟੁੱਟ ਸਕਦਾ।
ਨਾਨਕ ਜੀ ਕਹਿੰਦੇ ਹਨ ਕਿ ਜੇਕਰ ਆਤਮਾ ਦਾ ਜਨੇਊ ਪਾਇਆ ਜਾਵੇ ਤਾਂ ਇਹੋ ਜਿਹਾ ਜਨੇਊ ਕਦੇ ਨਹੀਂ ਟੁੱਟ ਸਕਦਾ।
ਜਨੇਊ ਭਾਵ ਭਾਵੇਂ ਟੁੱਟ ਜਾਵੇ, ਪਰ ਮਨੁੱਖ ਦਾ ਇਰਾਦਾ ਤਕੜਾ ਹੋਣਾ ਚਾਹੀਦਾ ਹੈ ਜੋ ਕਦੇ ਨਹੀਂ ਟੁੱਟਦਾ।
ਜਨੇਊ ਭਾਵ ਭਾਵੇਂ ਟੁੱਟ ਜਾਵੇ, ਪਰ ਮਨੁੱਖ ਦਾ ਇਰਾਦਾ ਤਕੜਾ ਹੋਣਾ ਚਾਹੀਦਾ ਹੈ, ਜੋ ਕਦੇ ਨਹੀਂ ਟੁੱਟਦਾ।
ਇਹ ਜਨੇਊ ਪਾਉਣ ਦੀ ਰਸਮ ਇੱਕ ਲੋਕ ਰੀਤ ਹੈ।
ਇਹ ਜਨੇਊ ਪਾਉਣ ਦੀ ਰਸਮ ਇੱਕ ਲੋਕ ਰੀਤ ਹੈ।
ਜਦ ਇੱਕ ਜਨੇਊ ਟੁੱਟ ਜਾਂਦਾ ਹੈ ਤਾਂ ਨਵਾਂ ਜਨੇਊ ਪਾਇਆ ਜਾਂਦਾ ਹੈ।
ਜਦ ਇੱਕ ਜਨੇਊ ਟੁੱਟ ਜਾਂਦਾ ਹੈ ਤਾਂ ਨਵਾਂ ਜਨੇਊ ਪਾਇਆ ਜਾਂਦਾ ਹੈ।
ਫਿਰ ਉਹ ਬਦਲ-ਬਦਲ ਕੇ ਜਨੇਊ ਪਾਉਂਦਾ ਹੈ ਅਤੇ ਇਸ ਤਰ੍ਹਾਂ ਇਹ ਸੰਸਾਰ ਵੀ ਝੂਠਾ ਹੈ ਜੋ ਹਰ ਵੇਲੇ ਬਦਲਦਾ ਹੈ।
ਫਿਰ ਉਹ ਬਦਲ-ਬਦਲ ਕੇ ਜਨੇਊ ਪਾਉਂਦਾ ਹੈ ਅਤੇ ਇਸ ਤਰ੍ਹਾਂ ਇਹ ਸੰਸਾਰ ਵੀ ਝੂਠਾ ਹੈ, ਜੋ ਹਰ ਵੇਲੇ ਬਦਲਦਾ ਹੈ।
ਜੇਕਰ ਜਨੇਊ ਤਕੜਾ ਭਾਵ ਜ਼ੋਰ ਵਾਲਾ ਹੈ ਤਾਂ ਇਹੋ ਜਿਹਾ ਜਨੇਊ ਮੇਰੇ ਗਲ ਵਿੱਚ ਪਾਓ ਜੋ ਕਦੇ ਟੁੱਟੇ ਨਾ।
ਜੇਕਰ ਜਨੇਊ ਤਕੜਾ ਭਾਵ ਜ਼ੋਰ ਵਾਲਾ ਹੈ ਤਾਂ ਇਹੋ ਜਿਹਾ ਜਨੇਊ ਮੇਰੇ ਗਲ ਵਿੱਚ ਪਾਓ ਜੋ ਕਦੇ ਟੁੱਟੇ ਨਾ।
ਮਨ ਦੀਆਂ ਜਿਹੜੀਆਂ ਭੈੜੀਆਂ ਵਾਸਨਾਵਾਂ ਹਨ, ਉਹ ਸਾਰੀਆਂ ਨਿਕਲ ਜਾਣ, ਜਿਸ ਕਰਕੇ ਅਵਿਨਾਸੀ ਭਾਵ ਨਾਸ ਤੋਂ ਰਹਿਣ ਰਹਿਤ ਅਹੁਦਾ ਮਿਲ ਜਾਵੇ।
ਮਨ ਦੀਆਂ ਜਿਹੜੀਆਂ ਭੈੜੀਆਂ ਵਾਸਨਾਵਾਂ ਹਨ, ਉਹ ਸਾਰੀਆਂ ਨਿਕਲ ਜਾਣ, ਜਿਸ ਕਰਕੇ ਅਬਿਨਾਸੀ ਭਾਵ ਨਾਸ ਤੋਂ ਰਹਿ ਰਹਿਤ ਅਹੁਦਾ ਮਿਲ ਜਾਵੇ।
ਸੋ ਇਸ ਤਰ੍ਹਾਂ ਦੇ ਮਰਨ ਮਹਾਨ ਵਚਨ ਬਾਲ ਨਾਨਕ ਜੀ ਨੇ ਸਾਰਿਆਂ ਨੂੰ ਕਹੇ ਅਤੇ ਅਤੇ ਉਪਦੇਸ਼ ਦੇਣ ਵਾਲੀ ਬਾਣੀ ਉਚਾਰਨ ਕੀਤੀ।
ਸੋ ਇਸ ਤਰ੍ਹਾਂ ਦੇ ਮਰਨ ਮਹਾਨ ਬਚਨ ਬਾਲ ਨਾਨਕ ਜੀ ਨੇ ਸਾਰਿਆਂ ਨੂੰ ਕਹੇ ਅਤੇ ਅਤੇ ਉਪਦੇਸ਼ ਦੇਣ ਵਾਲੀ ਬਾਣੀ ਉਚਾਰਨ ਕੀਤੀ।
ਇਸ ਤੋਂ ਬਾਅਦ ਸਾਰੇ ਬ੍ਰਾਹਮਣਾਂ ਨੇ ਇਕੱਠੇ ਹੋ ਕੇ ਨਾਨਕ ਜੀ ਦੇ ਗਲ ਵਿੱਚ ਜਨੇਊ ਪਾ ਹੀ ਦਿੱਤਾ।
ਇਸ ਤੋਂ ਬਾਅਦ ਸਾਰੇ ਬ੍ਰਾਹਮਣਾਂ ਨੇ ਇਕੱਠੇ ਹੋ ਕੇ ਨਾਨਕ ਜੀ ਦੇ ਗਲ ਵਿੱਚ ਜਨੇਊ ਪਾ ਹੀ ਦਿੱਤਾ।
ਇਸ ਤੋਂ ਬਾਅਦ ਨਾਨਕ ਜੀ ਚੁੱਪ ਕਰ ਗਏ ਅਤੇ ਉਹਨਾਂ ਨੇ ਇਸ ਅਧੂਰੀ ਰੀਤ ਬਾਰੇ ਸਾਰਿਆਂ ਨੂੰ ਜਾਣੂ ਕਰਵਾ ਦਿੱਤਾ।
ਇਸ ਤੋਂ ਬਾਅਦ ਨਾਨਕ ਜੀ ਚੁੱਪ ਕਰ ਗਏ ਅਤੇ ਉਹਨਾਂ ਨੇ ਇਸ ਅਧੂਰੀ ਰੀਤ ਬਾਰੇ ਸਾਰਿਆਂ ਨੂੰ ਜਾਣੂ ਕਰਵਾ ਦਿੱਤਾ।
ਜਨੇਊ ਪਾਉਣ ਤੋਂ ਬਾਅਦ ਸਾਰੇ ਬਹੁਤ ਖੁਸ਼ ਹੋ ਗਏ ਕਿ ਜਨੇਊ ਦੀ ਰਸਮ ਪੂਰੀ ਹੋ ਗਈ ਹੈ।
ਜਨੇਊ ਪਾਉਣ ਤੋਂ ਬਾਅਦ ਸਾਰੇ ਬਹੁਤ ਖੁਸ਼ ਹੋ ਗਏ ਕਿ ਜਨੇਊ ਦੀ ਰਸਮ ਪੂਰੀ ਹੋ ਗਈ ਹੈ।
ਪਰ ਪੰਡਤ ਹਰਦਿਆਲ ਦੇ ਮਨ ਦੀ ਇੱਛਾ ਅਜੇ ਪੂਰੀ ਨਹੀਂ ਹੋਈ।
ਪਰ ਪੰਡਤ ਹਰਦਿਆਲ ਦੇ ਮਨ ਦੀ ਇੱਛਾ ਅਜੇ ਪੂਰੀ ਨਹੀਂ ਹੋਈ।
ਉਹ ਨਾਨਕ ਜੀ ਦਾ ਹੋਰ ਉਪਦੇਸ਼ ਸੁਣਨਾ ਚਾਹੁੰਦਾ ਸੀ।
ਉਹ ਨਾਨਕ ਜੀ ਦਾ ਹੋਰ ਉਪਦੇਸ਼ ਸੁਣਨਾ ਚਾਹੁੰਦਾ ਸੀ।
ਉਸ ਦੇ ਮਨ ਵਿੱਚ ਨਾਨਕ ਜੀ ਦਾ ਉਪਦੇਸ਼ ਸੁਣਨ ਦਾ ਲਾਲਚ ਵਧਦਾ ਗਿਆ।
ਉਸਦੇ ਮਨ ਵਿੱਚ ਨਾਨਕ ਜੀ ਦਾ ਉਪਦੇਸ਼ ਸੁਣਨ ਦਾ ਲਾਲਚ ਵਧਦਾ ਗਿਆ।
ਉਸ ਨੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਸਾਨੂੰ ਉੱਚੇ ਅਤੇ ਸੁੱਚੇ ਕਰਮਾਂ ਬਾਰੇ ਗਿਆਨ ਕਰਵਾਇਆ ਹੈ ਅਤੇ ਤੁਹਾਡੇ ਸਾਰੇ ਹੀ ਵਚਨ ਸੱਚੇ ਹਨ।
ਉਸਨੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਸਾਨੂੰ ਉੱਚੇ ਅਤੇ ਸੁੱਚੇ ਕਰਮਾਂ ਬਾਰੇ ਗਿਆਨ ਕਰਵਾਇਆ ਹੈ ਅਤੇ ਤੁਹਾਡੇ ਸਾਰੇ ਹੀ ਬਚਨ ਸੱਚੇ ਹਨ।
ਤੁਹਾਡੇ ਵਚਨ ਉਹਨਾਂ ਨੂੰ ਚੰਗੇ ਲੱਗਦੇ ਹਨ ਜਿਨ੍ਹਾਂ ਦਾ ਹਿਰਦਾ ਸ਼ੁੱਧ ਹੈ।
ਤੁਹਾਡੇ ਬਚਨ ਉਹਨਾਂ ਨੂੰ ਚੰਗੇ ਲੱਗਦੇ ਹਨ ਜਿਨ੍ਹਾਂ ਦਾ ਹਿਰਦਾ ਸ਼ੁੱਧ ਹੈ।
ਪੰਡਤ ਹਰਦਿਆਲ ਨੇ ਕਿਹਾ ਕਿ ਇਹ ਸੰਸਾਰ ਤਾਂ ਸੰਗਲਾਂ ਭਾਵ ਬੇੜੀਆਂ ਦੇ ਸਮਾਨ ਹੈ।
ਪੰਡਤ ਹਰਦਿਆਲ ਨੇ ਕਿਹਾ ਕਿ ਇਹ ਸੰਸਾਰ ਤਾਂ ਸੰਗਲਾਂ ਭਾਵ ਬੇੜੀਆਂ ਦੇ ਸਮਾਨ ਹੈ।
ਇਸ ਕਰਕੇ ਮਨੁੱਖ ਵਰਨ ਭਰਮਾਂ ਵਿੱਚੋਂ ਨਿਕਲ ਨਿਕਲ ਨਹੀਂ ਸਕਦਾ।
ਇਸ ਕਰਕੇ ਮਨੁੱਖ ਵਰਨ ਭਰਮਾਂ ਵਿੱਚੋਂ ਨਿਕਲ ਨਿਕਲ ਨਹੀਂ ਸਕਦਾ।
ਪਰ ਤੁਸੀਂ ਜੋ ਜਨੇਊ ਬਾਰੇ ਜਾਣਕਾਰੀ ਦਿੱਤੀ ਹੈ ਅਤੇ ਜਨੇਊ ਬਾਰੇ ਮੈਨੂੰ ਹੋਰ ਵੀ ਜਾਣਕਾਰੀ ਦੇਵੋ।
ਪਰ ਤੁਸੀਂ ਜੋ ਜਨੇਊ ਬਾਰੇ ਜਾਣਕਾਰੀ ਦਿੱਤੀ ਹੈ ਅਤੇ ਜਨੇਊ ਬਾਰੇ ਮੈਨੂੰ ਹੋਰ ਵੀ ਜਾਣਕਾਰੀ ਦੇਵੋ।
ਤੁਹਾਡਾ ਇਹ ਜਨੇਊ ਬਾਰੇ ਗਿਆਨ ਸਾਰੇ ਬ੍ਰਾਹਮਣ, ਰਿਸ਼ਤੇਦਾਰ ਅਤੇ ਸਾਕ ਸੰਬੰਧੀ ਸੁਣਨਗੇ।
ਤੁਹਾਡਾ ਇਹ ਜਨੇਊ ਬਾਰੇ ਗਿਆਨ ਸਾਰੇ ਬ੍ਰਾਹਮਣ, ਰਿਸ਼ਤੇਦਾਰ ਅਤੇ ਸਾਕ ਸੰਬੰਧੀ ਸੁਣਨਗੇ।
ਤੁਸੀਂ ਸਾਨੂੰ ਉਸ ਜਨੇਊ ਬਾਰੇ ਦੱਸੋ ਜੋ ਕਦੀ ਵੀ ਨਹੀਂ ਟੁੱਟਦਾ।
ਤੁਸੀਂ ਸਾਨੂੰ ਉਸ ਜਨੇਊ ਬਾਰੇ ਦੱਸੋ ਜੋ ਕਦੀ ਵੀ ਨਹੀਂ ਟੁੱਟਦਾ।
ਅਤੇ ਫੇਰ ਕਮਲ ਦੇ ਫੁੱਲ ਵਰਗੇ ਨੈਣਾਂ ਵਾਲੇ ਨਾਨਕ ਇਸ ਸ਼ਬਦ ਦਾ ਉਚਾਰਨ ਕਰਦੇ ਹਨ।
ਅਤੇ ਫੇਰ ਕਮਲ ਦੇ ਫੁੱਲ ਵਰਗੇ ਨੈਣਾਂ ਵਾਲੇ ਨਾਨਕ ਇਸ ਸ਼ਬਦ ਦਾ ਉਚਾਰਨ ਕਰਦੇ ਹਨ।
ਮੁਖ ਸ੍ਰੀ ਮੁਖਵਾਕ ਮਹਿਲਾ ਪਹਿਲਾ।
ਸ੍ਰੀ ਮੁਖਵਾਕ ਮਹਿਲਾ ਪਹਿਲਾ।
ਨਾਇ ਮੰਨੀਐ ਪਤ ਉਪਜੈ ਸਾਲਾਹੀ ਸੱਚ ਸੂਤ।
ਨਾਇ ਮੰਨੀਐ ਪਤ ਉਪਜੈ ਸਾਲਾਹੀ ਸਚ ਸੂਤ।
ਦਰਗਹਿ ਅੰਦਰ ਪਾਈਐ ਤਗ ਨ ਤੂਟਸ ਟੂਟਸ ਪੂਤ।
ਦਰਗਹਿ ਅੰਦਰ ਪਾਈਐ ਤਗ ਨ ਟੂਟਸ ਟੂਟਸ ਪੂਤ।
ਨਾਨਕ ਜੀ ਨੇ ਉਪਦੇਸ਼ ਦਿੰਦੇ ਹੋਏ ਕਿਹਾ ਕਿ ਜੋ ਪਰਮੇਸ਼ਰ ਦਾ ਨਾਮ ਜਪਦੇ ਹਨ, ਉਹਨਾਂ ਦੀ ਇੱਜ਼ਤ ਹੁੰਦੀ ਹੈ ਅਤੇ ਉਹ ਦੁਨੀਆਂ ਵਿੱਚ ਆਪਣਾ ਨਾਮ ਨਾਮ ਰੁਸ਼ਨਾਉਂਦੇ ਹਨ।
ਨਾਨਕ ਜੀ ਨੇ ਉਪਦੇਸ਼ ਦਿੰਦੇ ਹੋਏ ਕਿਹਾ ਕਿ ਜੋ ਪਰਮੇਸ਼ਰ ਦਾ ਨਾਮ ਜਪਦੇ ਹਨ, ਉਹਨਾਂ ਦੀ ਇੱਜ਼ਤ ਹੁੰਦੀ ਹੈ ਅਤੇ ਉਹ ਦੁਨੀਆਂ ਵਿੱਚ ਆਪਣਾ ਨਾਮ ਨਾਮ ਰੁਸ਼ਨਾਉਂਦੇ ਹਨ।
ਉਹ ਜਿਹੜੇ ਪਰਮਾਤਮਾ ਦੇ ਗੁਣ ਗਾਉਂਦੇ ਹਨ, ਉਹੀ ਸੱਚਾ ਜਨੇਊ ਹੈ।
ਉਹ ਜਿਹੜੇ ਪਰਮਾਤਮਾ ਦੇ ਗੁਣ ਗਾਉਂਦੇ ਹਨ, ਉਹੀ ਸੱਚਾ ਜਨੇਊ ਹੈ।
ਇਹ ਫੇਰ ਪਰਮੇਸ਼ਰ ਦੀ ਦਰਗਾਹ ਵਿੱਚ ਪਾਇਆ ਜਾਂਦਾ ਹੈ।
ਇਹ ਫੇਰ ਪਰਮੇਸ਼ਰ ਦੀ ਦਰਗਾਹ ਵਿੱਚ ਪਾਇਆ ਜਾਂਦਾ ਹੈ।
ਇਹ ਜਨੇਊ ਫੇਰ ਕਦੇ ਵੀ ਟੁੱਟਦਾ ਨਹੀਂ ਹੈ ਅਤੇ ਇਹ ਨਾਮ ਰੂਪੀ ਜਨੇਊ ਹਮੇਸ਼ਾ ਹੀ ਨਾਲ ਰਹਿੰਦਾ ਹੈ।
ਇਹ ਜਨੇਊ ਫੇਰ ਕਦੇ ਵੀ ਟੁੱਟਦਾ ਨਹੀਂ ਹੈ ਅਤੇ ਇਹ ਨਾਮ ਰੂਪੀ ਜਨੇਊ ਹਮੇਸ਼ਾ ਹੀ ਨਾਲ ਰਹਿੰਦਾ ਹੈ।
ਜਿਸ ਮਨੁੱਖ ਨੇ ਇਹ ਜਨੇਊ ਪਾ ਲਿਆ, ਉਹ ਨਿਰਭੈ ਭਾਵ ਡਰ ਤੋਂ ਰਹਿਤ ਹੋ ਜਾਂਦਾ ਹੈ।
ਜਿਸ ਮਨੁੱਖ ਨੇ ਇਹ ਜਨੇਊ ਪਾ ਲਿਆ, ਉਹ ਨਿਰਭੈ ਭਾਵ ਡਰ ਤੋਂ ਰਹਿਤ ਹੋ ਜਾਂਦਾ ਹੈ।
ਜਿੱਥੇ ਵੀ ਇਹੋ ਜਿਹਾ ਮਨੁੱਖ ਜਾਂਦਾ ਹੈ, ਉਸ ਦਾ ਆਦਰ ਸਤਿਕਾਰ ਹੀ ਹੁੰਦਾ ਹੈ।
ਜਿੱਥੇ ਵੀ ਇਹੋ ਜਿਹਾ ਮਨੁੱਖ ਜਾਂਦਾ ਹੈ, ਉਸ ਦਾ ਆਦਰ ਸਤਿਕਾਰ ਹੀ ਹੁੰਦਾ ਹੈ।
ਨਾਨਕ ਜੀ ਨੇ ਪੰਡਤ ਹਰਦਿਆਲ ਨੂੰ ਕਿਹਾ ਕਿ ਇਹੋ ਜਿਹੇ ਮਨੁੱਖ ਦੀ ਸੋਭਾ ਅਤੇ ਵਡਿਆਈ ਹੁੰਦੀ ਹੈ।
ਨਾਨਕ ਜੀ ਨੇ ਪੰਡਤ ਹਰਦਿਆਲ ਨੂੰ ਕਿਹਾ ਕਿ ਇਹੋ ਜਿਹੇ ਮਨੁੱਖ ਦੀ ਸੋਭਾ ਅਤੇ ਵਡਿਆਈ ਹੁੰਦੀ ਹੈ।
ਇਸ ਤਰ੍ਹਾਂ ਦਾ ਜਨੇਊ ਕਦੇ ਵੀ ਟੁੱਟਦਾ ਨਹੀਂ ਹੈ ਅਤੇ ਹਮੇਸ਼ਾ ਹੀ ਨਾਲ ਰਹਿੰਦਾ ਹੈ।
ਇਸ ਤਰ੍ਹਾਂ ਦਾ ਜਨੇਊ ਕਦੇ ਵੀ ਟੁੱਟਦਾ ਨਹੀਂ ਹੈ ਅਤੇ ਹਮੇਸ਼ਾ ਹੀ ਨਾਲ ਰਹਿੰਦਾ ਹੈ।
ਜਿਨ੍ਹਾਂ ਮਨੁੱਖਾਂ ਦੇ ਭਾਗ ਜਾਗ ਜਾਂਦੇ ਹਨ, ਉਹਨਾਂ ਨੂੰ ਇਹ ਨਾਮ ਇਹ ਨਾ ਨਾ ਇਹ ਜਨੇਊ ਮਿਲਦਾ ਹੈ।
ਜਿਨ੍ਹਾਂ ਮਨੁੱਖਾਂ ਦੇ ਭਾਗ ਜਾਗ ਜਾਂਦੇ ਹਨ, ਉਹਨਾਂ ਨੂੰ ਇਹ ਨਾਮ ਇਹ ਨਾਮ ਇਹ ਜਨੇਊ ਮਿਲਦਾ ਹੈ।
ਕਾਮ, ਕ੍ਰੋਧ ਇਹ ਸਾਰੀਆਂ ਚੀਜ਼ਾਂ ਮਨੁੱਖ ਦੇ ਮਨ ਨੂੰ ਮੈਲਾ ਕਰਦੀਆਂ ਹਨ ਅਤੇ ਇਹਨਾਂ ਨੂੰ ਨਾਮ ਸਿਮਰਨ ਦੁਆਰਾ ਹੀ ਮਿਟਾਇਆ ਜਾਂਦਾ ਹੈ।
ਕਾਮ, ਕ੍ਰੋਧ ਇਹ ਸਾਰੀਆਂ ਚੀਜ਼ਾਂ ਮਨੁੱਖ ਦੇ ਮਨ ਨੂੰ ਮੈਲਾ ਕਰਦੀਆਂ ਹਨ ਅਤੇ ਇਹਨਾਂ ਨੂੰ ਨਾਮ ਸਿਮਰਨ ਦੁਆਰਾ ਹੀ ਮਿਟਾਇਆ ਜਾਂਦਾ ਹੈ।
ਇਸ ਕਰਕੇ ਨਾਮ ਸਿਮਰਨ ਰੂਪੀ ਜਨੇਊ ਪਾਉਣਾ ਚਾਹੀਦਾ ਹੈ।
ਇਸ ਕਰਕੇ ਨਾਮ ਸਿਮਰਨ ਰੂਪੀ ਜਨੇਊ ਪਾਉਣਾ ਚਾਹੀਦਾ ਹੈ।
ਇਸ ਤਰ੍ਹਾਂ ਦਾ ਜਨੇਊ ਲੋਕ ਦਿਖਾਵੇ ਤੋਂ ਦੂਰ ਹੈ, ਜੋ ਲੋਕਾਂ ਨੂੰ ਨਹੀਂ ਦਿਸਦਾ।
ਇਸ ਤਰ੍ਹਾਂ ਦਾ ਜਨੇਊ ਲੋਕ ਦਿਖਾਵੇ ਤੋਂ ਦੂਰ ਹੈ, ਜੋ ਲੋਕਾਂ ਨੂੰ ਨਹੀਂ ਦਿਸਦਾ।
ਨਾਨਕ ਜੀ ਦਾ ਇਹ ਉਪਦੇਸ਼ ਸੁਣ ਕੇ ਪੰਡਤ ਹਰਦਿਆਲ ਨੇ ਆਪਣੇ ਹਿਰਦੇ ਵਿੱਚ ਧਾਰ ਲਿਆ ਕਿ ਨਾਨਕ ਜੀ ਪਰਮੇਸ਼ਰ ਦਾ ਹੀ ਰੂਪ ਹੈ ਅਤੇ ਉਸ ਦੇ ਮੂੰਹ ਵਿੱਚੋਂ ਇੱਕ ਇੱਕੀ ਇੱਕ ਹੀ ਗੱਲ ਨਿਕਲਦੀ ਹੈ,
ਨਾਨਕ ਜੀ ਦਾ ਇਹ ਉਪਦੇਸ਼ ਸੁਣ ਕੇ ਪੰਡਤ ਹਰਦਿਆਲ ਨੇ ਆਪਣੇ ਹਿਰਦੇ ਵਿੱਚ ਧਾਰ ਲਿਆ ਕਿ ਨਾਨਕ ਜੀ ਪਰਮੇਸ਼ਰ ਦਾ ਹੀ ਰੂਪ ਹੈ ਅਤੇ ਉਸ ਦੇ ਮੂੰਹ ਵਿੱਚੋਂ ਇੱਕ ਹੀ ਗੱਲ ਨਿਕਲਦੀ ਹੈ।
ਹੈ।
ਕਿ ਇੱਕ ਹੀ ਗੱਲ ਨਿਕਲਦੀ ਹੈ ਕਿ ਧੰਨ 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 ਨਾਨਕ ਜੀ।
ਇੱਕ ਹੀ ਗੱਲ ਨਿਕਲਦੀ ਹੈ ਕਿ ਧੰਨ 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 ਨਾਨਕ ਜੀ।
ਹੇ ਨਾਨਕ, ਤੇਰੀ ਮਰਿਆਦਾ ਤੂੰ ਹੀ ਜਾਣਦਾ ਹੈ ਅਤੇ ਮੈਂ ਤੇਰੀ ਮਹਿਮਾ ਨਹੀਂ ਜਾਣ ਸਕਦਾ।
ਹੇ ਨਾਨਕ, ਤੇਰੀ ਮਰਿਆਦਾ ਤੂੰ ਹੀ ਜਾਣਦਾ ਹੈ ਅਤੇ ਮੈਂ ਤੇਰੀ ਮਹਿਮਾ ਨਹੀਂ ਜਾਣ ਸਕਦਾ।
ਅੱਜ ਮੇਰਾ ਹੰਕਾਰ ਦੂਰ ਦੂਰ ਹੋ ਗਿਆ ਹੈ ਕਿ ਮੈਂ ਇੱਕ ਪੁਰੋਹਿਤ ਹਾਂ।
ਅੱਜ ਮੇਰਾ ਹੰਕਾਰ ਦੂਰ ਦੂਰ ਹੋ ਗਿਆ ਹੈ ਕਿ ਮੈਂ ਇੱਕ ਪੁਰੋਹਿਤ ਹਾਂ।
ਨਾਨਕ ਜੀ ਜਿਹੜੇ ਪਾਸੇ ਵੀ ਦੇਖ ਲੈਂਦੇ ਹਨ, ਉਹ ਉਹ ਉੱਧਰ ਹੀ ਕਿਰਪਾ ਬਰਸਾ ਦਿੰਦੇ ਸਨ।
ਨਾਨਕ ਜੀ ਜਿਹੜੇ ਪਾਸੇ ਵੀ ਦੇਖ ਲੈਂਦੇ ਹਨ, ਉਹ ਉਹ ਉੱਧਰ ਹੀ ਕਿਰਪਾ ਬਰਸਾ ਦਿੰਦੇ ਸਨ।
ਉਹ ਜਿਹੜੇ ਮਨੁੱਖ ਵੱਲ ਇੱਕ ਵਾਰ ਦੇਖ ਲੈਂਦੇ ਹਨ, ਉਸ ਦਾ ਜਨਮ ਮਰਨ ਖਤਮ ਹੋ ਜਾਂਦਾ ਹੈ।
ਉਹ ਜਿਹੜੇ ਮਨੁੱਖ ਵੱਲ ਇੱਕ ਵਾਰ ਦੇਖ ਲੈਂਦੇ ਹਨ, ਉਸ ਦਾ ਜਨਮ ਮਰਨ ਖਤਮ ਹੋ ਜਾਂਦਾ ਹੈ।
ਮਹਿਤਾ ਕਾਲੂ ਜੀ ਨੇ ਸਾਰਿਆਂ ਨੂੰ ਬੇਨਤੀ ਕੀਤੀ ਕਿ ਭੋਜਨ ਤਿਆਰ ਹੈ, ਸਾਰੇ ਲੰਗਰ ਛਕੋ।
ਮਹਿਤਾ ਕਾਲੂ ਜੀ ਨੇ ਸਾਰਿਆਂ ਨੂੰ ਬੇਨਤੀ ਕੀਤੀ ਕਿ ਭੋਜਨ ਤਿਆਰ ਹੈ, ਸਾਰੇ ਲੰਗਰ ਛਕੋ।
ਉਹਨਾਂ ਨੇ ਕਿਹਾ ਕਿ ਪੰਡਤ ਜੀ ਉੱਠ ਕੇ ਹੱਥ ਪੈਰ ਸੁੱਚੇ ਕਰਕੇ ਪ੍ਰਸ਼ਾਦਾ ਛਕੋ।
ਉਹਨਾਂ ਨੇ ਕਿਹਾ ਕਿ ਪੰਡਤ ਜੀ ਉੱਠ ਕੇ ਹੱਥ ਪੈਰ ਸੁੱਚੇ ਕਰਕੇ ਪ੍ਰਸ਼ਾਦਾ ਛਕੋ।
ਮਹਿਤਾ ਕਾਲੂ ਜੀ ਨੇ ਕਿਹਾ ਕਿ ਹੁਣ ਬਿਨਾਂ ਦੇਰੀ ਕੀਤੀ ਭੋਜਨ ਛਕੋ।
ਮਹਿਤਾ ਕਾਲੂ ਜੀ ਨੇ ਕਿਹਾ ਕਿ ਹੁਣ ਬਿਨਾਂ ਦੇਰੀ ਕੀਤੀ ਭੋਜਨ ਛਕੋ।
ਸਾਰੇ ਹੀ ਇੱਕ ਪੰਗਤ ਬਣਾ ਕੇ ਬੈਠ ਗਏ।
ਸਾਰੇ ਹੀ ਇੱਕ ਪੰਗਤ ਬਣਾ ਕੇ ਬੈਠ ਗਏ।
ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ ਅਤੇ ਖੱਤਰੀ ਲੋਕ ਬੈਠ ਗਏ।
ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ ਅਤੇ ਖੱਤਰੀ ਲੋਕ ਬੈਠ ਗਏ।
ਇਸ ਤਰ੍ਹਾਂ ਬਹੁਤ ਸੋਹਣੀਆਂ ਪੰਗਤਾਂ ਸਜ ਗਈਆਂ।
ਇਸ ਤਰ੍ਹਾਂ ਬਹੁਤ ਸੋਹਣੀਆਂ ਪੰਗਤਾਂ ਸਜ ਗਈਆਂ।
ਸਾਰਿਆਂ ਦੇ ਮੂਹਰੇ ਵੰਨ-ਸੁਵੰਨੇ ਬਰਤਨ ਰੱਖੇ ਗਏ ਅਤੇ ਲਾਂਗਰੀਆਂ ਨੇ ਲੰਗਰ ਵਰਤਾਉਣਾ ਸ਼ੁਰੂ ਕਰ ਦਿੱਤਾ।
ਸਾਰਿਆਂ ਦੇ ਮੂਹਰੇ ਵੰਨ-ਸੁਵੰਨੇ ਬਰਤਨ ਰੱਖੇ ਗਏ ਅਤੇ ਲਾਂਗਰੀਆਂ ਨੇ ਲੰਗਰ ਵਰਤਾਉਣਾ ਸ਼ੁਰੂ ਕਰ ਦਿੱਤਾ।
ਖੀਰ ਬਣਾਈ ਗਈ ਅਤੇ ਵਿੱਚ ਖੰਡ ਪਾਈ ਗਈ ਅਤੇ ਫੇਰ ਖੀਰ ਵਿੱਚ ਘਿਓ ਪਾਇਆ ਗਿਆ, ਜੋ ਬੜੀ ਸੁਆਦ ਬਣੀ ਸੀ।
ਖੀਰ ਬਣਾਈ ਗਈ ਅਤੇ ਵਿੱਚ ਖੰਡ ਪਾਈ ਗਈ ਅਤੇ ਫੇਰ ਖੀਰ ਵਿੱਚ ਘਿਓ ਪਾਇਆ ਗਿਆ, ਜੋ ਬੜੀ ਸੁਆਦ ਬਣੀ ਸੀ।
ਲਾਂਗਰੀ ਛੇਤੀ-ਛੇਤੀ ਭੋਜਨ ਪਰੋਸ ਰਹੇ ਪਰੋਸ ਰਹੇ ਸੀ ਤਾਂ ਜੋ ਸਾਰਿਆਂ ਨੂੰ ਗਰਮ-ਗਰਮ ਭੋਜਨ ਛਕਾਇਆ ਜਾਵੇ।
ਲਾਂਗਰੀ ਛੇਤੀ-ਛੇਤੀ ਭੋਜਨ ਪਰੋਸ ਪਰੋਸ ਰਹੇ ਸੀ ਤਾਂ ਜੋ ਸਾਰਿਆਂ ਨੂੰ ਗਰਮ-ਗਰਮ ਭੋਜਨ ਛਕਾਇਆ ਜਾਵੇ।
ਫੇਰ ਬਰੀਕ ਚੌਲਾਂ ਦੇ ਬੜੇ ਭਾਵ ਪਕੌੜੇ ਬਣਾ ਕੇ ਵਰਤਾਏ ਗਏ ਅਤੇ ਉਹਨਾਂ ਪਕੌੜਿਆਂ ਵਿੱਚ ਮਿਰਚ ਅਤੇ ਧਨੀਆ ਪਾਇਆ ਗਿਆ।
ਫੇਰ ਬਰੀਕ ਚੌਲਾਂ ਦੇ ਬੜੇ ਭਾਵ ਪਕੌੜੇ ਬਣਾ ਕੇ ਵਰਤਾਏ ਗਏ ਅਤੇ ਉਹਨਾਂ ਪਕੌੜਿਆਂ ਵਿੱਚ ਮਿਰਚ ਅਤੇ ਧਨੀਆ ਪਾਇਆ ਗਿਆ।
ਫੇਰ ਇਹ ਪਕੌੜੇ ਦਹੀਂ ਵਿੱਚ ਪਾਏ ਗਏ ਅਤੇ ਇਸ ਤਰ੍ਹਾਂ ਬਹੁਤ ਪ੍ਰਕਾਰ ਦੇ ਭੋਜਨ ਤਿਆਰ ਕੀਤੇ ਗਏ।
ਫੇਰ ਇਹ ਪਕੌੜੇ ਦਹੀਂ ਵਿੱਚ ਪਾਏ ਗਏ ਅਤੇ ਇਸ ਤਰ੍ਹਾਂ ਬਹੁਤ ਪ੍ਰਕਾਰ ਦੇ ਭੋਜਨ ਤਿਆਰ ਕੀਤੇ ਗਏ।
ਭੋਜਨ ਛਕਣ ਤੋਂ ਪਹਿਲਾਂ ਸਾਰਿਆਂ ਨੇ ਪਰਮੇਸ਼ਰ ਦਾ ਨਾਮ ਲਿਆ।
ਭੋਜਨ ਛਕਣ ਤੋਂ ਪਹਿਲਾਂ ਸਾਰਿਆਂ ਨੇ ਪਰਮੇਸ਼ਰ ਦਾ ਨਾਮ ਲਿਆ।
ਭੋਜਨ ਬਹੁਤ ਸੁਆਦ ਸੀ, ਜੋ ਲੋਕਾਂ ਨੇ ਰੱਜ ਕੇ ਛਕਿਆ।
ਭੋਜਨ ਬਹੁਤ ਸੁਆਦ ਸੀ, ਜੋ ਲੋਕਾਂ ਨੇ ਰੱਜ ਕੇ ਛਕਿਆ।
ਖਾਣਾ ਖਾਣ ਤੋਂ ਬਾਅਦ ਇੱਕ ਹੋਰ ਰਸਮ ਸੀ ਕਿ ਸਾਰਿਆਂ ਨੂੰ ਮਿੱਠੀ ਪਾਨ ਖਾਣ ਨੂੰ ਦਿੱਤੀ ਗਈ ਅਤੇ ਸਾਰਿਆਂ ਨੂੰ ਭੇਟਾਵਾਂ ਦਿੱਤੀਆਂ ਗਈਆਂ।
ਖਾਣਾ ਖਾਣ ਤੋਂ ਬਾਅਦ ਇੱਕ ਹੋਰ ਰਸਮ ਸੀ ਕਿ ਸਾਰਿਆਂ ਨੂੰ ਮਿੱਠੀ ਪਾਨ ਖਾਣ ਨੂੰ ਦਿੱਤੀ ਗਈ ਅਤੇ ਸਾਰਿਆਂ ਨੂੰ ਭੇਟਾਵਾਂ ਦਿੱਤੀਆਂ ਗਈਆਂ।
ਇਸ ਤੋਂ ਬਾਅਦ ਸਾਰੇ ਆਪੋ ਆਪਣੇ ਘਰਾਂ ਨੂੰ ਵਾਪਸ ਮੁੜ ਗਏ।
ਇਸ ਤੋਂ ਬਾਅਦ ਸਾਰੇ ਆਪੋ ਆਪਣੇ ਘਰਾਂ ਨੂੰ ਵਾਪਸ ਮੁੜ ਗਏ।
ਪੰਡਤ ਹਰਦਿਆਲ ਦੇ ਮਨ ਦੀ ਇੱਛਾ ਪੂਰੀ ਹੋ ਗਈ ਸੀ ਅਤੇ ਉਸ ਦੀ ਲਿਵ ਪਰਮੇਸ਼ਰ ਦੇ ਨਾਮ ਵਿੱਚ ਜੁੜ ਗਈ ਅਤੇ ਉਸ ਦੇ ਮਨ ਵਿੱਚ ਪ੍ਰੇਮ ਪੈਦਾ ਹੋ ਗਿਆ।
ਪੰਡਤ ਹਰਦਿਆਲ ਦੇ ਮਨ ਦੀ ਇੱਛਾ ਪੂਰੀ ਹੋ ਗਈ ਸੀ ਅਤੇ ਉਸ ਦੀ ਲਿਵ ਪਰਮੇਸ਼ਰ ਦੇ ਨਾਮ ਵਿੱਚ ਜੁੜ ਗਈ ਅਤੇ ਉਸ ਦੇ ਮਨ ਵਿੱਚ ਪ੍ਰੇਮ ਪੈਦਾ ਹੋ ਗਿਆ।
ਹੁਣ ਪੰਡਤ ਹਰਦਿਆਲ ਦਿਨ ਰਾਤ ਪਰਮੇਸ਼ਰ ਦਾ ਨਾਮ ਜਪਣ ਲੱਗਾ।
ਹੁਣ ਪੰਡਤ ਹਰਦਿਆਲ ਦਿਨ ਰਾਤ ਪਰਮੇਸ਼ਰ ਦਾ ਨਾਮ ਜਪਣ ਲੱਗਾ।
ਇਸ ਪ੍ਰਕਾਰ ਇਹ ਜਨੇਊ ਦੀ ਰਸਮ ਦੀ ਪਵਿੱਤਰ ਕਥਾ ਜੋ ਸੁਣੇਗਾ ਜਾਂ ਸੁਣਾਵੇਗਾ ਪਿਆਰ ਭਾਵਨਾ ਨਾਲ, ਉਸ ਨੂੰ ਜਨੇਊ ਨਾ ਪਾਉਣ ਦਾ ਦੋਸ਼ ਨਹੀਂ ਲੱਗੇਗਾ।
ਇਸ ਪ੍ਰਕਾਰ ਇਹ ਜਨੇਊ ਦੀ ਰਸਮ ਦੀ ਪਵਿੱਤਰ ਕਥਾ ਜੋ ਸੁਣੇਗਾ ਜਾਂ ਸੁਣਾਵੇਗਾ ਪਿਆਰ ਭਾਵਨਾ ਨਾਲ, ਉਸ ਨੂੰ ਜਨੇਊ ਨਾ ਪਾਉਣ ਦਾ ਦੋਸ਼ ਨਹੀਂ ਲੱਗੇਗਾ।
ਇਸ ਤੋਂ ਬਾਅਦ ਨਾਨਕ ਜੀ ਦੇ ਚਰਨਾਂ ਦਾ ਪ੍ਰੇਮ ਜਾਗ ਪਵੇਗਾ।
ਇਸ ਤੋਂ ਬਾਅਦ ਨਾਨਕ ਜੀ ਦੇ ਚਰਨਾਂ ਦਾ ਪ੍ਰੇਮ ਜਾਗ ਪਵੇਗਾ।
ਜਿੰਨੇ ਵੀ ਰਿਸ਼ਤੇਦਾਰ, ਖੱਤਰੀ, ਬ੍ਰਾਹਮਣ, ਵੈਸ ਅਤੇ ਸ਼ੂਦਰ ਸਾਰੇ ਹੀ ਪਰਮੇਸ਼ਰ ਦੇ ਪ੍ਰੇਮ ਵਿੱਚ ਰੰਗੇ ਗਏ।
ਜਿੰਨੇ ਵੀ ਰਿਸ਼ਤੇਦਾਰ, ਖੱਤਰੀ, ਬ੍ਰਾਹਮਣ, ਵੈਸ ਅਤੇ ਸ਼ੂਦਰ ਸਾਰੇ ਹੀ ਪਰਮੇਸ਼ਰ ਦੇ ਪ੍ਰੇਮ ਵਿੱਚ ਰੰਗੇ ਗਏ।
ਸੋ ਇੱਥੇ ਹੀ ਨੌਵੇਂ ਅਧਿਆਇ ਦੀ ਕਥਾ ਦੀ ਸਮਾਪਤੀ ਹੁੰਦੀ ਹੈ।
ਸੋ ਇੱਥੇ ਹੀ ਨੌਵੇਂ ਅਧਿਆਇ ਦੀ ਕਥਾ ਦੀ ਸਮਾਪਤੀ ਹੁੰਦੀ ਹੈ।
ਹੁਣ ਅਗਲੇ ਹਫ਼ਤੇ ਦਸਵੇਂ ਅਧਿਆਇ ਦੀ ਕਥਾ ਕਰਾਂਗੇ।
ਹੁਣ ਅਗਲੇ ਹਫ਼ਤੇ ਦਸਵੇਂ ਅਧਿਆਇ ਦੀ ਕਥਾ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।